ਦੋਸਤੋ, ਬਾਈ ਦੇ ਹੁਣ ਕਬੂਤਰ ਦਿਖਾ ਰਹੇ ਹਾਂ, ਕਬੂਤਰਾਂ ਦਾ ਸ਼ੌਂਕ ਕਰਾ ਰਹੇ ਹਾਂ। ਬਾਈ ਅੰਦਰ ਗਏ ਹੋਏ ਆ ਤੇ ਆਜੋ।
ਆ ਜਾਓ ਬਾਈ ਜੀ।
ਆ ਜਾ ਕਰਾਂ।
ਸ਼ਰਨੀ ਮੈਂ ਕਰ ਲਈ, ਸ਼ਰਨੀ ਮੈਂ ਕਰ ਲਈ ਬਈ, ਇੱਥੇ
ਹੂੰ ਹੂੰ ਆ ਜਾ, ਆ ਜਾ ਲਿਆ। ਤੇ ਆਹ ਦਿਖਾ ਦੇ ਬਾਈ, ਇਹ ਕਿਹੜੇ ਆ ਕਬੂਤਰ ਹੈ?
ਆ ਨਾਲ ਲਾ ਲਾ, ਬਾਹਰ ਜਾ, ਕੋਈ ਨਿਕਲਦੇ। ਇਹ ਬਈ ਜੋੜੇ ਲਾਏ ਆ, ਵੱਡੇ ਕਬੂਤਰ ਹੀ ਆ ਇਹ, ਵਿੱਚ ਕੁਝ ਨਵੇਂ ਪੱਠੀਆਂ ਲਾਈਆਂ।
ਅੱਛਾ, ਇਹ ਸਾਰੇ ਬਰੀਡਿੰਗ ਵਾਲੇ ਹੀ ਆ।
ਹਾਂ ਹਾਂ, ਇਹ ਸਾਰੇ ਬਰੀਡਿੰਗ ਵਾਲੇ ਆ ਬਾਈ।
ਤੇ ਸੋ ਦੋਸਤੋ ਇਹ
ਇਹ ਚ ਤਿੰਨ ਕ ਵੱਡੇ ਆ, ਬਾਕੀ ਨਵੇਂ ਪੱਠੇ ਪੱਠੀਆਂ ਲਾਈਆਂ ਇਹ।
ਅੱਛਾ, ਇਹ ਦੇਖ ਸਕਦੇ ਹੋ ਬਾਈ ਦੇ ਜੋੜੇ ਲਾਏ ਆ, ਇਹ ਛੇ ਜੋੜੇ ਲਾਏ ਆ ਇੱਥੇ ਹਨਾ।
ਹਾਂ ਹਾਂ, ਛੇ ਹੈ ਜੀ।
ਹਾਂ, ਤੇ ਇਹ ਦੇਖ ਸਕਦੇ ਹੋ ਇਹ ਸਾਰੀ ਬਾਈ ਦੀ ਘਰ ਦੀ ਬਰੀਡ ਆ। ਤੇ ਦੂਜੇ ਨੰਬਰ ਤੇ ਆ ਥੱਲੇ ਵੀ ਬੈਠੇ ਹੋਏ ਨੇ, ਇੱਧਰ ਕਬੂਤਰੀਆਂ ਬੈਠੀਆਂ ਹੋਈਆਂ ਤੇ ਇੱਧਰ ਵੀ ਆ, ਦੇਖ ਸਕਦੇ ਹੋ। ਤੇ ਬਾਕੀ ਇਹ ਸੀ, ਬਾਕੀ ਗਾਂਹ ਤੁਹਾਨੂੰ ਦੂਜੇ ਵੀ ਦਿਖਾਉਣੇ ਆ। ਚਲੋ ਤੇ ਬਾਈ ਇਹਨਾਂ ਨੂੰ ਫੜ ਕੇ ਵੀ ਦਿਖਾ ਦਿਓ ਫਿਰ ਇਹ।
ਹਾਂ, ਦਿਖਾ ਦਿੰਦੇ ਜੀ,
ਹਾਂ, ਤੇ ਕਿਹੜੇ ਜਿੱਤੇ ਉਹਦੀ ਹਿਸਟਰੀ ਵੀ ਦੱਸ ਦਿਓ।
ਦਿਖਾਉਣਾ। ਇੱਕ ਮਿੰਟ, ਇੱਕ ਮਿੰਟ।
ਹਾਂ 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 ਫਿਰਦੇ ਆ,
ਇੱਕ ਤਾਂ ਮੈਂ ਫੜਦਾ ਘੱਟ, ਹੱਥ ਨਹੀਂ ਲੱਗਣ ਦਿੰਦੇ।
ਤੇਜ਼ ਵਾਲੇ ਆ।
ਹਾਂ, ਨਾ ਨਾ, ਇਹ ਤਾਂ ਹੱਥ ਨਹੀਂ ਲੱਗਣ ਦਿੰਦੇ।
ਇਹ ਉਹ ਕਹੇ ਕਹਿੰਦਾ ਮੈਂ ਕਰੰਟ ਦੱਸਦਾ ਨਾ ਹੈ, ਜਿਹੜੀ ਗੱਲ ਤੁਸੀਂ ਕੀਤੀ ਹੈ ਕਰੰਟ ਦੀ।
ਹੂੰ
ਤੇ ਇਹ ਕਿਹੜਾ ਬਾਈ?
ਇਹ ਬਈ ਪੱਠੀ ਐ ਐਤਕੀ, ਜਿਹੜੀ ਬਾਦਲ ਜਿੱਤੀ ਐਤਕੀ।
ਹੈ। ਅੱਛਾ,
ਹਾਂ, ਇਹ ਉਦੋਂ ਬੱਚਾ ਸੀ ਚੀਕਦਾ ਤੇ ਹੁਣ ਪੱਠੀ ਬਣ ਗਈ।
ਹੈ। ਅੱਛਾ,
ਹਾਂ
ਇਹ ਬਾਦਲ ਜਿੱਤੀ ਸੀ।
ਹਾਂ, ਐਤਕੀ ਬਾਦਲ ਜਿੱਤੀ ਹੈ ਇਹ।
ਅੱਛਾ ਅੱਛਾ ਅੱਛਾ।
ਹਾਂ
ਹਾਂ, ਦੇਖ ਸਕਦੇ ਹੋ ਦੋਸਤੋ, ਇਹ ਬਾਦਲ ਜਿੱਤੀ ਆ।
ਹਾਂ, ਉਦੋਂ ਬੱਚਾ ਹੀ ਚੀਕਦਾ।
ਅੱਛਾ, ਠੀਕ ਹੈ।
ਹਾਂ, ਬਹੁਤ ਜ਼ਿਆਦਾ ਗਰਮੀ ਸੀ ਉਸ ਦਿਨ।
ਹੂੰ
ਪਹਿਲਾ ਤੇ ਦੂਜਾ ਨੰਬਰ ਸਾਡਾ ਸਾਂਝਾ ਸੀਗਾ, ਮੇਰਾ ਤੇ ਬਾਈ ਜੋਤੀ ਮਲੋਟਕਾ।
ਹੂੰ ਹੂੰ ਹੂੰ। ਅੱਛਾ।
ਤੇ ਸਾਰਾ ਵਾਧਾ, ਸਾਰਾ ਦੜਾ, ਸਾਰਾ ਵਾਧਾ, ਸਾਡਾ ਫਰਿੱਜ, ਕੂਲਰ, ਸਾਰਾ ਕੁਝ ਸਾਡਾ ਸਾਂਝਾ ਸੀਗਾ।
ਹੂੰ ਤੇ ਹੂੰ ਇਹ ਵੀ ਅੱਛਾ ਅੱਛਾ,
ਤੇ ਦੋ ਹੀ ਰਹਿ ਗਏ ਸੀ ਆਪਣੇ, ਆਹ ਤੇ ਬਾਈ ਜੋਤੀ ਮਲੋਟਕਾ।
ਠੀਕ ਹੈ ਠੀਕ ਹੈ ਠੀਕ ਹੈ।
ਹਾਂ,
ਤੇ ਹੋਰ ਦੂਜੇ ਵੀ ਦਿਖਾਓ ਭਾਈ। ਹਾਂ, ਬਾਈ ਦੇ ਬਾਕੀ ਸਫਾਈ ਤੁਸੀਂ ਦੇਖ ਸਕਦੇ ਹੋ ਕਿ ਬਾਈ ਦੇ ਖੁੱਡਿਆਂ ਦੀ ਵੀ ਸਫਾਈ ਹੈ ਤੇ ਕਬੂਤਰ ਵੀ ਆਏ ਆ ਵੀ ਕੋਈ ਮੈਲਾ ਨਹੀਂ, ਕੋਈ ਕੁਛ ਨਹੀਂ ਹੈਗਾ ਤੇ ਬਹੁਤ ਵਧੀਆ ਰੱਖੇ ਹੋਏ ਨੇ। ਤੇ ਇੱਕ ਤਾਂ ਫੜਨੇ ਔਖੇ ਆ, ਬਾਈ ਕਹਿੰਦਾ ਮੈਂ ਛੇਤੀ ਹੱਥ ਨਹੀਂ ਲਾਉਂਦਾ ਇਹਨਾਂ ਨੂੰ। ਬਸ ਅੱਜ ਇਹ ਉਹ ਉਹ ਆ ਗਏ ਬਾਈ ਹੁਣ। ਹਾਂਜੀ।
ਇਹ ਵੀ ਕਬੂਤਰੀ ਹੈ ਬਾਈ।
ਅੱਛਾ ਬਾਈ।
ਹਾਂ, ਇਹ ਪੱਠੀ ਹੈ, ਇਹ ਦਾਦੂ ਜਿੱਤੀ ਪਈ ਹੈ, ਪਹਿਲਾ ਨੰਬਰ ਕੂਲਰ ਤੇ
ਅੱਛਾ। ਹੂੰ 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 ਹੂੰ। ਦੇਖ ਸਕਦੇ ਹੋ ਦੋਸਤੋ ਤੁਸੀਂ, ਇਹ ਦਾਦੂ ਜਿੱਤੀ ਹੈ ਹਰਿਆ।
ਹਰਿਆਣੇ ਚ ਦਾਦੂ ਗਾ ਬਾਈ ਗਾਜੀ ਦੇ ਪਿੰਡ।
ਅੱਛਾ, ਠੀਕ ਹੈ।
ਹੂੰ ਹਾਂ
ਚਲੋ ਛੱਡ ਦਿਓ ਬਾਈ।
ਹੂੰ
ਤੇ ਇਹ ਸਾਰੀਆਂ, ਇਹ ਸਾਰੇ ਵਿਨਰ ਹੀ ਆ ਬਾਈ, ਇਹ ਸਾਰੇ ਵਿਨਰ ਹੀ ਆ ਜਿੱਤੇ ਹੋਏ।
ਹੈ ਬਾਈ। ਇਹ ਹਾਂ, ਇਹ ਜਾਂ ਤਾਂ ਜਿੱਤੇ ਆ ਸਾਰੇ ਜਾਂ ਰੋਕੇ ਵੇ, ਮੈਂ ਤੁਹਾਨੂੰ ਦਿਖਾਉਣਾ ਹੈ।
ਹਾਂ ਹਾਂ,
ਇਹ
ਹਾਂ ਸਰ ਦੋਸਤੋ, ਆਹ ਦੇਖੋ।
ਇਹ ਐਤਕੀ ਕਬੂਤਰੀ ਬਰਕੰਦੀ ਜਿੱਤੀ ਹੈ।
ਬਰਕੰਦੀ।
ਹਾਂ, ਦੋਸਰ ਤੇ ਮੀਂਹ ਪੈ ਗਿਆ, ਹੁਣ ਤਾਂ ਮੀਂਹ ਨੇ ਸਿੱਟ ਤੇ ਕਬੂਤਰ, ਪਰ ਇਹ ਬਰਕੰਦੀ ਉੱਤੇ ਮਤਲਬ ਇਹ ਛੱਡੀ ਸੀ ਆਪਣੀ।
ਅੱਛਾ। ਹੂੰ ਹੂੰ। ਅੱਛਾ ਜੀ।
ਹਾਂ, ਇਹਦਾ ਸਕਾ ਭਾਈ ਜਿਹੜਾ ਪਿਛਲੇ ਸਾਲ ਲਾਲ ਬਾਈ ਪਹਿਲਾ ਨੰਬਰ ਜਿੱਤਿਆ, ਉਹ ਇਹਦਾ ਸਕਾ ਭਾਈ ਸੀਗਾ।
ਅੱਛਾ। ਹੂੰ। ਠੀਕ ਹੈ, ਠੀਕ ਹੈ।
ਹਾਂ, ਜਿਹੜਾ ਪਿਛਲੇ ਸਾਲ ਲਾਲ ਬਾਈ ਮਤਲਬ ਕਬੂਤਰ ਨੇ ਆਪਣੇ ਨੇ ਵਿੱਥ ਪਾਈ ਆ ਉੱਥੇ।
ਹੂੰ ਹੂੰ ਹੂੰ। ਅੱਛਾ ਅੱਛਾ।
ਹਾਂ, ਉਹ ਇਹਦਾ ਸਕਾ ਭਾਈ ਸੀਗਾ, ਇਸ ਕਬੂਤਰੀ ਦਾ ਪਹਿਲਾ ਨੰਬਰ ਜਿੱਤਿਆ ਸੀ।
ਹੂੰ। ਚਿੱਟੀਆਂ ਅੱਖਾਂ ਦੀ ਹੈ ਨਾ?
ਹਾਂ ਬਾਈ, ਚਿੱਟੀਆਂ ਦੀ ਹੈ।
ਹਾਂ, ਚਿੱਟੀਆਂ ਦੀ। ਦੇਖ ਸਕਦੇ ਹੋ ਦੋਸਤੋ ਕਿ ਬਾਈ ਦੀ ਇਹ ਵੀ ਜਿੱਤੀ ਹੋਈ ਕਬੂਤਰੀ ਆ।
ਹਾਂ,
ਤੇ ਆਹ ਬਾਕੀ ਜਿਹੜੇ ਆ ਬਰੀਡਿੰਗ ਹੋ ਰਹੀ ਹੈ, ਜੇ ਥੱਲੇ ਬੈਠੀ ਇਹ ਵੀ ਕਬੂਤਰੀਆਂ ਦੂਜੀਆਂ ਜਿੱਤੀਆਂ ਵੀ ਆ?
ਨਹੀਂ, ਇਹ ਇੱਕ ਇਹ ਕਬੂਤਰ ਹੈ ਜੀ, ਆਹ ਕਬੂਤਰ ਬੈਠਾ ਅੰਡਿਆਂ ਤੇ, ਆਹ ਵੀ ਕਬੂਤਰ ਬੈਠਾ।
ਅੱਛਾ।
ਇਹ ਮੈਂ ਤੈਨੂੰ ਦੱਸਦਾ, ਇਹ ਮੇਰੇ ਵੱਡੇ ਕਬੂਤਰ। ਆਹ ਕਬੂਤਰੀ ਕੀ ਇਹ ਮਧੀਰ ਜਿੱਤੀ ਪਈ ਹੈ ਗਿੱਦੜਵੇ ਕੋਲੇ ਮਧੀਰ।
ਅੱਛਾ, ਮਧੀਰ। ਅੱਛਾ, ਮਧੀਰ ਪਿੰਡ ਹੈ।
ਹਾਂ ਹਾਂ, ਸ਼ਾਹ ਕੀ ਹੈ ਇਹ।
ਅੱਛਾ।
ਹਾਂ, ਇਹ ਪਿਓਰ ਮੀਰਾਬ ਹੈ ਇਹ, ਪਿਓਰ ਜਮਾ।
ਮੀਰਾ ਵਾਲਿਆਂ ਚੋਂ ਆ। ਹੂੰ, ਅੱਖਾਂ ਹੀ ਦੱਸਦੇ ਕਹਿੰਦੇ।
ਹਾਂ, ਮੀਰਾਬ ਦੀ ਨਿਸ਼ਾਨੀ ਹੁੰਦੀ ਹੈ ਇੱਕ, ਜਿਵੇਂ ਆਹ ਸਿਰ 'ਚ ਇਹਦੇ ਆ ਟੋਆ ਇਹਦੇ ਆ ਆ ਵੇਖ, ਉੱਤੋਂ ਸਿਰ ਚਪਟਾ ਹੋਊਗਾ ਮੀਰਾਬ ਦਾ, ਹਿੱਕ ਚੌੜੀ ਹੋਊਗੀ ਪੂਰੀ ਤੇ ਲੱਤਾਂ ਛੋਟੀਆਂ।
ਹੂੰ। ਅੱਛਾ, ਮੀਰਾ ਵਾਲਿਆਂ ਦਾ ਟੋਆ। ਹਾਂ, ਚਪਟਾ ਹੈਗਾ। ਹੂੰ। ਅੱਛਾ।
ਹਾਂ, ਹਿੱਕ ਚੌੜੀ, ਲੱਤਾਂ ਛੋਟੀਆਂ ਹੋਣਗੀਆਂ, ਇਹ ਮੀਰਾ ਕਬੂਤਰ ਦੀ ਨਿਸ਼ਾਨੀ ਹੈ।
ਹੂੰ। ਠੀਕ ਹੈ।
ਹਾਂ, ਬਣਾਈ ਚਲੋ ਹੁਣ ਹੋਰ ਵੀ ਤਰ੍ਹਾਂ ਦੇ ਜਾਂਦੇ ਆ ਲੋਕ ਵੀ ਆਹ ਇਹ ਹੈ, ਪਰ ਜਿਹੜੇ ਸ਼ਾਹ ਕੇ ਮੰਨ ਲਾ ਆਪਣੇ ਕੋਲ ਇਹ ਮੀਰਾ ਇਸ ਤਰ੍ਹਾਂ ਦੇ ਹੁੰਦੇ ਆ ਵੀ ਛੋਟੇ ਕੱਦ ਦੇ ਗੁੱਟਰੇ ਜੇ ਤੇ ਮਤਲਬ ਜਮਾਂ ਚਿੱਟੇ ਸਫੈਦ।
ਹੂੰ। ਬਿਲਕੁਲ ਬਿਲਕੁਲ ਬਿਲਕੁਲ। ਜਿੰਨੇ ਹਾਂ ਹਾਂ। ਹੂੰ ਹੂੰ, ਜਿੰਨੇ ਮੂੰਹ ਉਨੀਆਂ ਗੱਲਾਂ, ਉਹ ਤਾਂ ਹੋਰ ਹੀ ਬਣਾਈ ਜਾਂਦੇ ਆ ਨਾ ਬਈ ਕਈ ਵਾਰ।
ਹਾਂਜੀ ਹਾਂਜੀ ਹਾਂਜੀ, ਚਲੋ ਉਹ ਅਗਲਾ ਦਾ ਹਿਸਾਬ ਕਿਤਾਬ ਆਪਦਾ ਅੱਡੋ ਅੱਡੀ।
ਹਾਂ, ਬਿਲਕੁਲ ਬਿਲਕੁਲ ਬਿਲਕੁਲ, ਇਹ ਤਾਂ ਹਾਂ।
ਹਾਂ,
ਹੋਰ ਵੀ ਬਾਈ ਦਿਖਾਉਂਦੇ ਆ। ਤੇ ਆਹ ਦੇਖ ਸਕਦੇ ਹੋ, ਇੱਧਰ ਵੀ ਆ ਤੁਹਾਡੇ। ਆ ਗਏ ਬਾਈ ਲੋ। ਇਹ ਕਿਹੜੇ ਚੋਂ ਬਾਈ?
ਇਹ ਦੋਨੇ ਰੋਕੇ ਪਏ ਆ ਬਈ। ਇਹ ਜਿਹੜਾ ਮੇਰਾ ਮੋਟਰਸਾਈਕਲ ਜਿੱਤਿਆ ਨਾ ਤੁੰਬੜ ਭੰਨ ਕਬੂਤਰ, ਇਹ ਉਹਦੇ ਭਾਈ ਹੈ ਸਕੇ।
ਅੱਛਾ। ਅੱਛਾ।
ਹਾਂ, ਇਹ ਨਸਲ ਵਾਸਤੇ ਰੋਕੇ ਪਏ ਆ।
ਅੱਛਾ ਅੱਛਾ।
ਉਹ ਜੋੜੇ ਦਾ ਹੁਣ ਅਸੀਂ ਬੱਚਾ ਨਹੀਂ ਛੱਡਦੇ ਬਾਜੀ, ਅਸੀਂ ਉਹ ਜੋੜੇ ਦੇ ਕਢਾ ਕਢਾ ਕੇ ਗਾਂਹ ਬਰੀਡ ਚ ਪਾਈ ਜਾਂਦੇ ਆ ਬਸ।
ਹੂੰ ਹੂੰ ਹੂੰ। ਬਿਲਕੁਲ ਬਿਲਕੁਲ, ਸਹੀ ਹੈ ਬਾਈ।
ਹਾਂ ਹਾਂ, ਇਹ ਤੁੰਬੜ ਭੰਨ ਬਵੰਜਾ ਸੌ ਵਾਲੀ ਐਂਟਰੀ ਚ ਪਹਿਲਾ ਨੰਬਰ।
ਤੇ ਠੀਕ ਹੈ ਬਾਈ। ਹੂੰ। ਇਹ ਐ ਕਿਹੜਿਆਂ ਚੋਂ ਇਹ?
ਤੇ ਇਹ ਰਾਜਨ ਵਾਲਾ ਪਿਓਰ ਰਾਜਨ ਵਾਲੇ, ਖੱਟੀਆਂ ਅੱਖਾਂ।
ਰਾਜਨ ਵਾਲਿਆਂ ਚੋਂ। ਹੂੰ ਹੂੰ।
ਹਾਂ,
ਹਾਂ, ਦੇਖ ਲਓ, ਇਹ ਦੋਨੇ ਜੁੜੇ ਹੀ ਹੈ।
ਇਹ ਭਾਈ ਹੈ ਦੋਨੇ ਇੱਕੇ ਝੋਲੀ ਦੇ ਦੋਨੇ ਨਰ ਹੈ।
ਅੱਛਾ, ਦੋਨੇ ਭਾਈ।
ਇਹ ਮੌਜੇ ਆ, ਤੈਨੂੰ ਛੱਡ ਕੇ ਦਿਖਾਉਣਾ।
ਹੂੰ ਹੂੰ, ਅੱਛਾ। ਹੂੰ, ਉਹ ਮੌਜਾਂ।
ਇਹਨਾਂ ਦੇ ਐ ਮੌਜ ਹੈ ਪੈਰਾਂ ਤੇ, ਇਹਨਾਂ ਦੇ ਐ ਐ ਮੌਜ ਹੈ।
ਸਹੀ ਆ।
ਹਾਂ,
ਹੂੰ, ਸੋਹਣੇ ਲੱਗਦੇ ਵੀ।
ਹਾਂਜੀ ਬਾਈ।
ਤੇ
ਬਾਕੀ ਜਿਹੜੇ ਆ ਇਹ ਇਹ ਵੱਡੇ ਕਬੂਤਰ ਆ ਬਾਈ, ਜਿਵੇਂ ਆਹ ਕਬੂਤਰ ਬੈਠਾ ਹੈ।
ਅੱਛਾ, ਆਹ ਦੇਖੋ ਇਹਨਾਂ ਦਾ।
ਆਹ ਕਬੂਤਰ ਬੈਠਾ ਜਿਹੜਾ,
ਹੂੰ।
ਇਹ ਕਬੂਤਰ ਦਾ ਬਾਪ ਸਰਦਾਰ ਜਸਵੀਰ ਬਾਦਲ ਨੇ ਛੱਡਿਆ ਸੀ।
ਹਾਂ ਹਾਂ ਹਾਂ।
ਦਿਖਾ ਲਾ ਤੂੰ, ਕੋਈ ਨਹੀਂ ਕਿਹਨਾਂ ਕਬੂਤਰ ਫੋਟੋ ਫੋਟੋ।
ਨਹੀਂ ਨਹੀਂ, ਕੋਈ ਨਾ।
ਇਹ ਕਬੂਤਰ ਦਾ ਸਕਾ ਬਾਪ ਆ।
ਹੂੰ ਹੂੰ ਹੂੰ।
ਇਹ ਦੋ ਕਬੂਤਰ ਆ ਮੇਰੇ ਕੋਲੇ, ਆ ਤੁਹਾਨੂੰ ਦਿਖਾਉਣਾ, ਇੱਕ ਮਿੰਟ ਇਕੱਠੀ ਦਿਖਾ ਦਿੰਦਾ ਮੈਂ ਫਿਰ।
ਨਹੀਂ ਨਹੀਂ, ਕੋਈ ਚੱਕਰ ਨਹੀਂ।
ਵਾਰੀ ਵਾਰੀ ਉਹ ਲੱਗਦਾ ਹੈ ਟਾਈਮ।
ਹਾਂ ਹਾਂ ਹਾਂ, ਬਾਰੀ ਬਾਰੀ ਚੱਕ ਲਾਂਗੇ।
ਹਾਂ, ਇਹ ਦੋਨੇ ਸ਼ਾਹ ਕੇ ਕਬੂਤਰ ਹੈ।
ਅੱਛਾ।
ਹਾਂ, ਇਹ ਇਹ ਕਬੂਤਰ ਇਹਨਾਂ ਦਾ ਬਾ ਇਹ ਇਹ ਦੋਨੇ ਸਕੇ ਭਾਈ ਹੈ।
ਇਹ ਕਿ ਇਹ ਕਿੰਨਾ ਵਾਲਿਆ ਜੋ ਇਹ? ਅੱਛਾ।
ਇਹਨਾਂ ਦਾ ਬਾਪ ਸਰਦਾਰ ਜਸਵੀਰ ਬਾਦਲ ਨੇ ਛੱਡਿਆ ਜੰਗੀ ਰਾਣੇ।
ਅੱਛਾ, ਜੰਗੀ ਰਾਣੇ।
ਜੰਗੀ ਰਾਣਾ ਪਿੰਡ ਹੈ ਉੱਥੇ। ਰਾਤ ਨੂੰ ਉਹ ਜਿੱਤ ਕੇ ਤੇ ਗਵਾਚ ਗਿਆ ਤੇ ਮੇਰੀ ਭੂਆ ਦੇ ਮੁੰਡਿਆਂ ਨੇ ਚੱਕ ਲਿਆ ਸੀ, ਰਾਜੇ ਹੋਰੀ ਹੈ।
ਅੱਛਾ। ਹੂੰ।
ਮਤਲਬ ਹਾਂ, ਜੰਗੀ ਰਾਣੇ ਤੋਂ ਰਾਜਾ, ਉਹਨਾਂ ਨੇ ਚੱਕ ਲਿਆ ਸੀਗਾ ਸਰਦਾਰ ਦਾ ਕਬੂਤਰ।
ਉਹ ਉਸੇ ਪਿੰਡੋਂ ਹੀ? ਜੰਗੀ ਰਾਣੇ। ਹੂੰ ਹੂੰ ਹੂੰ
ਉਹ ਇਹਦੇ ਨਾਲ ਦਾ ਕਬੂਤਰ ਹੈ ਸੇਮ, ਉਹ ਇਸ ਟਾਈਮ ਸ਼ਾਇਦ ਭੂਰੀ ਕੋਲੇ ਆ ਉਹ ਕਬੂਤਰ।
ਹੂੰ। ਇਹ ਚੁੰਝ ਵੀ ਇਹਨਾਂ ਦੀ ਛੋਟੀ ਆ ਨਾ?
ਹਾਂ, ਭੂਰੀ ਲੈ ਗਿਆ ਉਹਨਾਂ ਤੋਂ ਇਹ ਪਿਛਲੇ ਸਾਲ, ਤੇ ਉਹਨਾਂ ਨੇ ਚੱਕ ਲਿਆ ਸੀ।
ਹਾਂ ਹਾਂ।
ਉਹਨਾਂ ਕੋਲੇ ਉਹ ਦਸ ਬਾਰਾਂ ਸਾਲ ਰਿਹਾ ਕਬੂਤਰ ਮੇਰੀ ਭੂਆ ਦੇ ਮੁੰਡਿਆਂ ਕੋਲੇ।
ਅੱਛਾ। ਹੂੰ
ਉਹਨਾਂ ਨੇ ਇਹ ਚਾਰ ਬੱਚੇ ਕਢਾ ਲਏ ਸੀਗੇ ਉਹਨਾਂ ਤੋਂ।
ਹੂੰ
ਮੈਂ ਲਿਆਇਆ ਕਿ ਉਹਨਾਂ ਨੇ ਮੈਨੂੰ ਦੇ ਤੇ, ਮੈਨੂੰ ਉਹਦੇ ਤੋਂ ਲੈ ਜਾ ਭੂਆ ਦਾ ਮੁੰਡਾ।
ਹੂੰ। ਬਈ ਇੱਕ ਗੱਲ ਹੋਰ ਆ ਵੀ ਇਹ ਕਬੂਤਰਾਂ ਦੀ ਉਮਰ ਕਿੰਨੀ ਹੁੰਦੀ ਹੈ, ਮਤਲਬ ਜੇ ਆਪਾਂ ਦੇਖੀ ਜਾਵੇ?
ਉਮਰ ਤਾਂ ਦੇਖੋ ਬ੍ਰਦਰ, ਕੋਈ ਚਲੋ ਬਿਮਾਰੀ ਸਮਾਰੀ ਇਹਨਾਂ ਨੂੰ ਨਾ ਆਵੇ ਤੇ ਸਹੀ ਜੇ ਕੋਈ ਇਹਨਾਂ ਦਾ ਮਤਲਬ ਕਰਦਾ ਰਵੇ ਬੰਦਾ ਦੇਖ ਰੇਖ, ਤਾਂ ਇਹ ਵੀਹ ਸਾਲ ਤੱਕ ਆਰਾਮ ਨਾਲ ਰਹਿ ਜਾਂਦੇ ਆ।
ਨਾ ਪਵੇ ਮਤਲਬ। ਹਾਂ। ਹੂੰ ਹੂੰ। ਵੀਹ ਸਾਲ ਇਹਨਾਂ ਦੀ ਉਮਰ ਹੁੰਦੀ ਹੈ?
ਹਾਂ, ਆਰਾਮ ਨਾਲ ਵੱਧ ਵੀ ਰਹਿ ਜਾਂਦੇ ਆ।
ਅੱਛਾ।
ਸਾਡੇ ਕੋਲੇ ਬਾਈ ਗੁਰਮੀਤ ਕੋਲੇ ਚੌਵੀ ਚੌਵੀ ਪੱਚੀ ਪੱਚੀ ਸਾਲ ਦੇ ਕਬੂਤਰ ਹੋਏ ਆ ਤੇ ਮੇਰੇ ਕੋਲੇ ਵੀ ਫਿਰਦੇ ਆ ਅਠਾਰਾਂ ਅਠਾਰਾਂ ਪੰਦਰਾਂ ਪੰਦਰਾਂ ਸਾਲ ਦੇ ਹੈਗੇ ਆ।
ਹੂੰ ਹੂੰ ਹੂੰ। ਮਤਲਬ ਮੇਨ ਗੱਲ ਤਾਂ ਸੰਭਾਲ ਤੇ ਆ।
ਬਸ ਮੇਨ ਗੱਲ ਇਹਨਾਂ ਦੀ ਮਾੜੀ ਜਿਹੀ ਸੰਭਾਲ ਰੱਖੇ ਤੇ ਖੁਰਾਕ ਪਾਣੀ ਚੰਗਾ ਪਾਈ ਚੱਲੇ, ਕੋਈ ਬਿਮਾਰੀ ਸਮਾਰੀ ਨਾ ਇਹਨਾਂ ਨੂੰ ਪਵੇ ਤੇ ਇਹਨਾਂ ਨੂੰ ਕੁਝ ਨਹੀਂ ਹੁੰਦਾ।
ਠੀਕ ਹੈ, ਠੀਕ ਹੈ।
ਹਾਂ, ਵੀਹ ਸਾਲ ਤੱਕ ਇਹਨਾਂ ਦੀ ਉਮਰ ਹੈਗੀ ਆ ਬਾਈ।
ਠੀਕ ਹੈ।
ਹਾਂ, ਬਾਕੀ ਆ ਬੈਠਾ ਇੱਧਰ ਦਿਖਾ ਦੇ, ਇਹ ਜੱਸੋ ਵਾਲਾ ਪਿਓਰ ਪੁੰਨੂ ਵਾਲਾ ਆ, ਕਾਲਾ ਚੀਨਾ।
ਹੂੰ। ਅੱਛਾ। ਆ ਬੈਠਾ।
ਹਾਂ, ਇਹ ਪਿਓਰ, ਹਾਂ ਪਿਓਰ ਪੁੰਨੂ ਵਾਲਾ।
ਹੋ ਰਿਹਾ।
ਇਹ ਕਬੂਤਰ ਘਰੇ ਬਾਹਲਾ ਉੱਡਿਆ ਐਤਕੀ। ਇਹ ਇਹ ਕਬੂਤਰ ਮੰਨ ਕੇ ਚੱਲੋ ਮੇਰਾ ਚੇਲਾ ਮੁੰਡਾ ਨਿਰਭੈ ਨਾਗਰੇ ਵਾਲਾ, ਉਹਦੇ ਘਰੇ ਉੱਡਦਾ ਹੁੰਦਾ ਸੀ।
ਆ ਦੇਖ ਸਕਦੇ ਪੁੰਨੂ ਵਾਲੇ ਤੋਂ। ਅੱਛਾ। ਹੂੰ ਹੂੰ ਹੂੰ।
ਨਾਲ ਹੀ ਮੌੜਾ ਪਿੰਡ ਰਹਿ ਜਾਂਦਾ ਬਾਈ ਬੱਲੂ ਦਾ ਤੇ ਬੱਗੇ ਦਾ।
ਹਾਂ ਹਾਂ ਹਾਂ।
ਉੱਥੇ ਬਾਈ ਬੱਲੂ ਕੇ ਤੇ ਬੱਗੇ ਕੇ ਕਬੂਤਰ ਬਾਹਲੇ ਉੱਡਦੇ ਆ ਘਰੇ, ਬਾਜ਼ੀਆਂ ਮਕਾ ਦਿੰਦੇ ਆ ਘਰੇ।
ਅੱਛਾ।
ਇੱਕ ਤਾਂ ਕਬੂਤਰ ਡਾਰਾਂ ਉੱਡਦੀਆਂ ਉੱਥੇ ਜ਼ਿਆਦੇ ਆ, ਇੱਕ ਉਹਨਾਂ ਦੇ ਕਬੂਤਰ ਉਡਾਵੇ ਆ।
ਹੂੰ। ਹਾਂ। ਜ਼ਿਆਦਾ ਚ ਫਰਕ ਵੀ ਬਹੁਤ ਪੈਂਦਾ ਨਾ ਬਾਈ ਉੱਡਣ ਦਾ।
ਹਾਂ, ਉਹ ਫਸ ਕੇ ਉੱਡੀ ਜਾਂਦੇ ਆ ਫਿਰ ਇੱਕ ਦੂਜੇ ਨਾਲ।
ਹਾਂ, ਫਸ ਕੇ ਉੱਡਦੇ, ਸਹੀ ਹੈ।
ਬਾਕੀ ਬੰਦੇ ਚਲੋ ਸਟਾਰ ਹੈ ਕਬੂਤਰਬਾਜੀ ਦੇ, ਬਾਈ ਬੱਲੂ ਹੋ ਗਿਆ, ਇਹ ਬੱਗੇ ਕੇ ਹੋ ਗਏ, ਉਹਨਾਂ ਦੇ ਕਬੂਤਰ ਡਾਰਾਂ ਦੀਆਂ ਡਾਰਾਂ ਉੱਡਦੀਆਂ ਘਰੇ, ਬਾਜ਼ੀਆਂ ਮੁਕਾਉਂਦੇ ਆ।
ਹੂੰ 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 ਹੂੰ।
ਇਹ ਕਬੂਤਰ ਉਹਨਾਂ ਦੀਆਂ ਡਾਰਾਂ ਬਹਾ ਆਉਂਦਾ ਸੀ ਘਰੇ। ਇਹ ਬੱਚਾ ਹੁੰਦਾ ਸੀ ਉਦੋਂ ਚੀਕਦਾ।
ਅੱਛਾ।
ਇਹ ਮੈਨੂੰ ਉਹਨਾਂ ਨੇ ਦੱਸਣ ਦੀ ਗੱਲ ਹੈ ਮੇਰੇ ਚੇਲੇ ਦੇ, ਉਹਨਾਂ ਦੇ ਆਪਸ ਵਿੱਚ ਲਿਹਾਜ਼ ਹੈ ਬੱਗੇ ਦੀ ਤੇ ਮੇਰੇ ਚੇਲੇ ਦੀ ਨਿਰਭੈ ਦੀ।
ਹੂੰ। ਹਾਂ ਹਾਂ ਹਾਂ। ਹੂੰ।
ਤੇ ਉਹ ਕਹਿੰਦਾ ਅਸੀਂ ਫੋਨ ਫਾਨ ਕਰਕੇ ਇੱਕ ਦੂਜੇ ਨੂੰ ਪੁੱਛਦੇ ਵੀ ਅੱਜ ਤੁਹਾਡੇ ਬਹਿ ਗਏ ਵੀ ਫਿਰਦੇ ਆ।
ਸਹੀ ਹੈ, ਸਹੀ ਹੈ,
ਤੇ ਕਹਿੰਦਾ ਇਹ ਕਬੂਤਰ ਕਈ ਵਾਰ ਡਾਰਾਂ ਦੀਆਂ ਡਾਰਾਂ ਬਿਠਾ ਦਿੰਦਾ ਸੀ, ਇਹ ਇੰਨਾ ਉੱਡਿਆ ਘਰੇ ਬਾਜ਼ੀਆਂ ਮਕਾਉਂਦਾ ਸੀ।
ਸਹੀ ਹੈ। ਹੂੰ।
ਫਿਰ ਮੈਂ ਰੱਖ ਲਿਆ, ਪਿਓਰ ਮਤਲਬ ਜੱਸੋਵਾਲ ਹੈ ਪੁੰਨੂ ਵਾਲਿਆਂ ਚੋਂ।
ਜੱਸੋ ਪੁੰਨੂ ਵਾਲਾ।
ਹਾਂ ਹਾਂਜੀ ਬਾਈ, ਉਹ ਰਾਜਨ ਵਾਲਿਆਂ ਦੀ ਹੈ ਪੱਠੀ ਨਾਲ ਬੈਠੀ, ਇਹ ਬਾਈ ਧੀਰੇ ਸਰਪੰਚ ਕੋ ਆਈ ਹੈ ਜਾਦੀ ਮਾਨਸਾ ਕੇ ਘਰੋਂ ਆ ਬੈਠੀ।
ਠੀਕ ਹੈ, ਠੀਕ ਹੈ। ਹਾਂ ਹਾਂ, ਉਹ ਦਿਖਾਈ। ਅੱਛਾ।
ਹਾਂ, ਇਹ ਛੇ ਜੋੜੇ ਲਾਏ ਆ ਬਈ, ਇਹ ਚ ਜਾਂ ਤਾਂ ਜਿੱਤੇ ਆ ਤਾਂ ਚਾਰ ਪੰਜ ਜਾਂ ਰੋਕੇ ਬਈ ਆ ਵੱਡੇ ਕਬੂਤਰ ਆ ਬਾਈ।
ਹੂੰ ਹੂੰ ਹੂੰ। ਠੀਕ ਹੈ।
ਬਾਕੀ ਇਹ ਇੱਧਰ ਹੈ, ਤੁਹਾਨੂੰ ਦਿਖਾ ਦਿੰਦਾ।
ਹਾਂ, ਆ ਜਾਓ ਬਾਈ, ਦੇਖਦੇ ਹਾਂ।
ਹਾਂਜੀ ਬਾਈ, ਬੈਠੇ ਆ, ਇਹਨਾਂ ਦੀ ਬਣਾ ਲਾ, ਉਹਨਾਂ ਦੀ ਬਣਾ ਲਾ, ਆ ਜਿਹੜੇ ਸਹੀ ਬੈਠੇ ਇਹਨਾਂ ਦੀ ਬਣਾ।
ਤੇ ਸੋ ਦੋਸਤੋ, ਆਹ ਬਾਈ ਦੇ ਕਬੂਤਰ ਆ, ਇੱਥੇ ਬਰੀਡਿੰਗ ਵਾਲੇ ਵੀ ਆ, ਤੇ ਇਹ ਸਾਰੇ ਬਾਈ ਪੁਰਾਣੇ ਹੀ ਆ?
ਇਹ ਨਹੀਂ ਜ਼ਿਆਦਾਤਰ ਜਿੱਤੇ ਬਈ ਐਤਕੀ ਬਾਈ, ਕੁਛ ਕੁ ਵਿੱਚ ਦੋ ਚਾਰ ਵੱਡੇ ਹੋਣਗੇ ਰੋਕੇ ਬਈ।
ਅੱਛਾ ਅੱਛਾ ਅੱਛਾ, ਦੇਖ ਸਕਦੇ ਹੋ।
ਹਾਂ, ਇਹ ਮੈਂ ਤਾਂ ਐਤਕੀ ਨਵੇਂ ਪੱਠੇ ਪੱਠੀਆਂ ਹੀ ਲਾਏ ਆ ਸਾਰੇ।
ਅੱਛਾ।
ਹਾਂ ਬਈ,
ਤੇ ਆਹ ਦੇਖ ਸਕਦੇ ਹੋ ਦੋਸਤੋ ਕਿ ਬਾਈ ਨੇ ਇੱਥੇ ਬਰੀਡਿੰਗ ਵਾਸਤੇ ਲਾਏ ਹੋਏ ਨੇ, ਤੇ ਕੁਝ ਕਿਤੇ ਜਿੱਤੇ ਵੀ ਵੀ ਆ ਤੇ ਨਵੇਂ ਵੀ ਆ ਹਨਾ ਇਹ ਸਾਰੇ।
ਹਾਂਜੀ ਬਾਈ,
ਹਾਂ, ਉੱਡਣ ਵਾਲੇ ਵੀ ਹਜੇ ਤਿਆਰ ਹੋ ਰਹੇ ਆ ਨਾ।
ਹਾਂ ਬਾਈ,
ਹਾਂ, ਆਹ ਵਿੱਚ ਬਰੀਡਿੰਗ ਵਾਲੇ ਇੱਧਰ ਬਾਈ ਬਰੀਡਿੰਗ ਕਰਵਾ ਰਹੇ ਨੇ, ਤੇ ਦੇਖ ਸਕਦੇ ਹੋ ਦੋਸਤੋ। ਤੇ ਹੁਣ ਦਿਖਾ ਸਕਦੇ ਹੋ ਤੁਸੀਂ ਬਾਈ। ਸੋ ਆ ਬਾਈ ਇਹਨਾਂ ਬਾਰੇ ਦੱਸੋ, ਇਹ ਕਿਹੜੇ ਆ?
ਇਹ ਕਬੂਤਰੀਆਂ ਬਾਈ ਦੋਨੇ ਜਿੱਤੀਆਂ ਐਤਕੀ, ਤੇ ਇਹ ਭੈਣਾਂ ਸਕੀਆਂ।
ਅੱਛਾ।
ਹਾਂ, ਇਹ ਭੈਣਾਂ ਹੀ ਐ, ਇਹ ਆਪਣੇ ਪ੍ਰਿੰਸ ਕੋਲੋਂ ਹੀ ਆਈਆਂ ਟੱਲੇ ਵਾਲਾ।
ਹੂੰ। ਇਹ ਨਵੀਆਂ ਹੀ ਉਹ ਹੋਈਆਂ ਵੀ ਹਨ ਮੈਨੂੰ ਲੱਗਦਾ।
ਹਾਂ, ਇਹ ਐਤਕੀ ਉੱਡੀਆਂ ਜਿੱਤੀਆਂ ਐਤਕੀ।
ਅੱਛਾ।
ਹਾਂ, ਇੱਕ ਇਹਨਾਂ ਮੈਨੂੰ ਇਹ ਜਮਾਂ ਇੱਕੋ ਜਿਹੀਆਂ, ਇੱਕੋ ਜਿਹਾ ਇਹਨਾਂ ਦੇ ਰੰਗ ਹੈ ਲੱਗਿਆ ਹੋਇਆ।
ਹੂੰ। ਇਹ ਧੰਨੇ ਵਾਲੇ ਜੋ ਇਹ
ਨਹੀਂ, ਇਹ ਬਾਈ ਗੁਰਦੇਵ ਕੇ ਕਬੂਤਰਾਂ ਚੋਂ ਹੈ।
ਕਿਹੜੇ ਗੁਰਦੇਵ ਕੇ?
ਹਾਂ ਬਾਈ, ਗੁਰ- ਤਾਏ ਗੁਰਦੇਵ ਘਣੀਆਂ ਵਾਲੇ ਚੋਂ।
ਘੜੀਆਂ ਵਾਲੇ।
ਹਾਂ ਹਾਂ, ਉਹਨਾਂ ਚੋਂ ਆ ਬਾਈ।
ਅੱਛਾ ਅੱਛਾ ਅੱਛਾ। ਹਾਂ ਹਾਂ।
ਆਹ ਗਹਿਲਾਂ ਜਿੱਤੀ ਹੈ ਤੇ ਆਹ ਪਤਾ ਨਹੀਂ ਕਿਹੜੇ ਪਿੰਡ ਜਿੱਤੀ ਹੈ, ਮੈਂ ਉਦੋਂ ਹੈ ਨਹੀਂ ਸੀ ਇੱਥੇ, ਮੈਂ ਅੰਦਰ ਸੀਗਾ ਉਦੋਂ ਜਿੱਤੀਆਂ ਇਹ।
ਅੱਛਾ। ਹਾਂ ਹਾਂ ਹਾਂ। ਹੂੰ।
ਆਹ ਤਾਂ ਗਹਿਲਾਂ ਜਿੱਤੀ ਹੈ, ਮੈਨੂੰ ਪਤਾ ਇੱਕ ਸੌ ਤੇਈ ਕਬੂਤਰ ਸੀ ਉੱਥੇ।
ਅੱਛਾ। ਹੂੰ
ਆਹ ਹੋਰ ਥਾਂ ਜਿੱਤੀ ਹੈ, ਉੱਥੇ ਡੇਢ ਸੌ ਕਬੂਤਰ ਤੋਂ ਉੱਤੇ ਕਬੂਤਰ ਸੀਗੇ। ਐਤਕੀ ਜਿੰਨੇ ਵੀ ਪ੍ਰਿੰਸ ਕੇ ਜਿੰਨੀਆਂ ਬਾਜ਼ੀਆਂ ਜਿੱਤੇ ਆ, ਉਹ ਐਤਕੀ ਡੇਢ ਸੌ ਸੌ ਤੋਂ ਉੱਤੇ ਕਬੂਤਰ ਹੁੰਦਾ ਸੀ, ਉੱਥੇ ਹੀ ਜਿੱਤੇ ਐਤਕੀ।
ਹੂੰ ਹੂੰ। ਹਾਂ, ਨਹੀਂ ਵਧੀਆ, ਮੈਂ ਪੋਸਟਾਂ ਦੇਖਦਾ ਰਹਿੰਦਾ ਉਹਨਾਂ ਦੀਆਂ।
ਹਾਂ ਹਾਂ, ਤੇ ਉਹਨਾਂ ਦੀ ਮੈਨੂੰ ਐਤਕੀ ਜ਼ਿਆਦਾ ਹੀ ਫਿਕਰ ਸੀ।
ਹਾਂ ਹਾਂ
ਮੈਂ ਜਦੋਂ ਉਹ ਮੈਨੂੰ ਉਸਤਾਦ ਧਰ ਕੇ ਗਏ ਆ ਤੇ ਮੈਨੂੰ ਆਂਦੇ ਤੁਰਨ ਜੇ ਲੱਗੇ, ਕਈ ਮੁੰਡੇ ਸੀ ਛੇ ਸੱਤ ਜਣੇ, ਮੈਨੂੰ ਕਹਿੰਦੇ ਬਾਈ ਬਸ ਸਾਡੀ ਨਾ ਬੇਇੱਜ਼ਤੀ ਨਾ ਹੋ ਜੇ ਕਿਸੇ ਗੱਲ 'ਚ, ਜੋ ਤੁਰਨ ਜੇ ਲੱਗੇ ਬਾਹਲਾ, ਮਤਲਬ ਵੀ ਅਸੀਂ ਮੰਨ ਲਾ ਸਾਡਾ ਕੰਮ ਅੜ ਫਸਦਾ ਜਾਂ ਜਿਵੇਂ ਵੀ ਕਿਵੇਂ ਕਿਹਾ।
ਹਾਂ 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 ਹਾਂ। ਅੱਛਾ। ਹਾਂ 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 ਹਾਂ।
ਮੈਂ ਕਿਹਾ ਦੇਖ, ਹਾਂ ਹਾਂ, ਮੈਂ ਕਿਹਾ ਦੇਖ ਯਾਰ ਸਾਰੇ ਮੇਰੇ ਕੁਛ ਨਹੀਂ, ਮੇਰੀ ਇੱਜ਼ਤ ਰੱਖੀ ਹੈ ਪਰਮਾਤਮਾ ਨੇ ਹੁਣ ਤੱਕ, ਤੁਹਾਡੀ ਵੀ ਪਰਮਾਤਮਾ ਰੱਖੂ, ਤੁਸੀਂ ਜਾਓ।
ਇਮੋਸ਼ਨਲ ਜਿਹੇ ਹੋ ਗਏ ਇੱਕ ਹਿਸਾਬ ਦਾ। ਹਾਂ।
ਮੈਂ ਕਿਹਾ ਜਿਹੜੀ ਚੀਜ਼ ਦਾ ਮੈਨੂੰ ਪਤਾ ਹੈ ਇੱਕ ਇੰਨੀ ਨਹੀਂ ਲੁਕੋ ਕੇ ਰੱਖਦਾ, ਸਾਰੀ ਦੱਸੂਗਾ।
ਹੂੰ ਹੂੰ
ਫਿਰ ਮੈਂ ਉਹਨਾਂ ਨੂੰ ਤਕਰੀਬਨ ਮੈਥੋਂ ਪੂਰਾ ਹਾਲੇ ਦੱਸਿਆ ਵੀ ਨਹੀਂ ਗਿਆ ਸੀ, ਉਦੋਂ ਨੂੰ ਮੇਰਾ ਕੋਈ ਰੌਲਾ ਜਿਹਾ ਹੋ ਗਿਆ ਫਿਰ ਮੈਨੂੰ ਉਹਨਾਂ ਦਾ ਬੜਾ ਫਿਕਰ ਰਹਿੰਦਾ ਸੀ ਵੀ ਉਹ ਜਿੱਤ ਜਾਣ, ਮੇਰੀ ਇੱਜ਼ਤ ਰੱਖ ਰਹਿ ਜੇ।
ਹੂੰ। ਨਹੀਂ, ਬੰਦੇ ਮਿਹਨਤੀ ਆ ਉਹ।
ਫਿਰ ਜਦੋਂ ਮੈਂ ਆਇਆ, ਮੈਨੂੰ ਕਹਿੰਦੇ ਬਾਈ ਫਿਰ ਇੱਜ਼ਤ ਠਾ ਦੀ ਕਰਦੇ ਐਤਕੀ ਚੰਗੀਆਂ ਜਿੱਤੇ ਫਿਰ ਉਹ ਬਾਜ਼ੀਆਂ ਮੁੰਡੇ ਤੇ ਉਹਨਾਂ ਕੋਲੋਂ ਆਈਆਂ, ਇਹ ਦੋਨੇ ਜਿੱਤੀਆਂ ਪਈਆਂ ਹੀ ਆ।
ਹਾਂ, ਨਹੀਂ ਨਹੀਂ, ਮਿਹਨਤੀ ਆ ਉਹ। ਹਾਂ।
ਇੱਕ ਆਹ ਗਹਿਲਾਂ ਜਿੱਤੀ ਹੈ ਜਿਹੜੀ ਦਾ ਪੱਲਾ ਹੈ ਸਾਰਾ, ਹਾਂ ਇਹਦਾ ਪੱਲਾ, ਇਹ ਗਹਿਲਾਂ ਜਿੱਤੀ ਹੈ, ਆਹ ਹੋਰ ਜਿੱਤੀ ਹੈ ਕਿਤੇ।
ਅੱਛਾ। ਹੂੰ, ਗਾਲਾਂ ਦਿੱਤੀ।
ਇਹਨਾਂ ਦੇ ਰੰਗ ਵੀ ਇੱਕੋ ਜਿਹਾ ਲੱਗਿਆ, ਆਹ ਜਮਾ ਇੱਕੋ ਜਿਹਾ ਰੰਗ ਹੈ ਇਹਨਾਂ ਦੇ, ਹੈ ਵੀ ਜਮਾ ਇਹ ਇੱਕੋ ਜਿਹੀਆਂ।
ਹੂੰ। ਹਾਂ, ਜਮਾਂ ਹੀ ਭੈਣਾਂ ਇੱਕੋ ਜਿਹੀਆਂ।
ਹਾਂਜੀ ਬਾਈ,
ਹਾਂ, ਹੋਰ ਦਿਖਾਓ। ਤੇ ਇਹ ਬਾਈ ਕਿਹੜੀ ਆ?
ਇਹ ਰਾਜਨ ਵਾਲੀ ਕਬੂਤਰੀ ਹੈ ਬਾਈ, ਮੰਨ ਲਾ ਇਹ ਫੁੱਲੋਂ ਮਿੱਠੀ ਜਿੱਤੀ ਐ ਐਤਕੀ।
ਹੂੰ। ਅੱਛਾ।
ਹਾਂ, ਸਾਰਾ ਵਾਧਾ ਜਿੱਤੀ ਹੈ ਇਕੱਲੀ।
ਕੱਲੂ
ਹਾਂ, ਇਕੱਲੀ ਵਾਧਾ ਜਿੱਤੀ ਹੈ ਤੇ ਹਿੱਸਾ ਲਿਆ ਇਹਨੇ ਕਬੂਤਰੀ ਨੇ।
ਕਿੰਨਾ ਚਿਰ ਹੋ ਗਿਆ ਤੁਹਾਡੇ ਕੋਲ ਇਹਨੂੰ?
ਇਹ ਮੇਰੇ ਕੋਲ ਹੀ ਸੀ, ਬੱਚਾ ਵੀ ਇੱਥੇ ਉੱਡਦਾ ਸੀਗਾ।
ਕਿੰਨਾ ਕੁ ਟਾਈਮ ਦੀ ਇਹ, ਮਤਲਬ ਕਿੰਨੇ ਸਾਲ ਦੀ ਇਹ?
ਨਹੀਂ, ਇਹ ਸਾਲ ਦੀ ਤਾਂ ਇਹ ਮਤਲਬ ਇੱਕ ਸਾਲ ਦੀ ਮੰਨੋ ਬਸ ਤੁਸੀਂ।
ਅੱਛਾ।
ਹਾਂ, ਮਸਾਂ ਹੀ ਹੋਊਗੀ, ਸਾਲ ਤੋਂ ਘੱਟ ਹੀ ਹੋਊਗੀ ਬਾਈ।
ਹੂੰ ਹੂੰ।
ਤੇ ਹੁਣ ਬੱਚੇ ਕੱਢੀ ਜਾਂਦੀ ਹੈ ਬਾਈ। ਹਾਂ ਹਾਂ, ਬਰੀਡਿੰਗ ਤੇ ਲਾਤੀ ਬਾਈ ਇਹ।
ਅੱਛਾ, ਇਹ ਬਰੀਡਿੰਗ ਤੇ ਲਾਈ ਹੋਈ ਹੈ।
ਉਹ ਮੇਰਾ ਇਰਾਦਾ ਹੀ ਵੀ ਗਾਂਹ ਨੂੰ ਛੱਡੂੰਗਾ, ਫਿਰ ਮੈਂ ਕਿਹਾ ਗਵਾਚ ਜੂਗੀ, ਛੱਡ ਪਰ, ਇਹਦਾ ਮਾਂ ਪਿਓ ਹੈਗਾ ਗਾ ਗਾਂਹ ਨੂੰ।
ਹੂੰ। ਬਿਲਕੁਲ ਨਹੀਂ, ਚੰਗੀ ਹੈ ਵੈਸੇ।
ਬਹੁਤ ਚੰਗੀ ਹੈ ਬਾਈ।
ਹਾਂ।
ਹਾਂ, ਇਹ ਛੱਤ ਢਾਂਗੀ ਚੜੀ ਏ ਜਿੱਤ ਕੇ।
ਅੱਛਾ।
ਹਾਂ ਹਾਂ, ਇਹ ਵੀ ਕਬੂਤਰੀ ਆਪਣੀ ਕੋਠੇ ਮੱਲ ਸਿੰਘ ਵਾਲੇ ਜਿੱਤੀ ਹੈ ਬਾਈ।
ਹੂੰ ਹੂੰ ਹੂੰ, ਨਹੀਂ ਸਹੀ ਹੈ। ਇਹ ਕਬੂਤਰੀ ਕਿਹੜੀ ਹੈ ਬਾਈ?
ਇਹ ਵਾਧਾ ਵੀ ਜਿੱਤੀ ਹੈ ਤੇ ਪਹਿਲਾ ਨੰਬਰ ਜਿੱਤੀ ਹੈ, ਸਾਰਾ ਵਾਧਾ ਜਿੱਤੀ ਹੈ ਇਹ ਤੇ ਪਹਿਲਾ ਨੰਬਰ।
ਅੱਛਾ। ਅੱਛਾ, ਕਿਆ ਬਾਤ ਹੈ।
ਹਾਂ ਹਾਂ, ਇਹ ਹੁਣ ਇਹ ਵੀ ਬੱਚੇ ਬੱਚਿਆਂ ਦੇ ਲਾਤੇ ਆ, ਬੱਚਾ ਕੱਢੀ ਬੈਠੀ ਹੈ।
ਤੇ ਅੱਛਾ ਅੱਛਾ ਉਧਰ।
ਆ ਆ ਬੱਚਾ ਇਹਦਾ ਇੱਥੇ ਕੱਢੀ ਬੈਠੀ ਹੈ।
ਅੱਛਾ।
ਹਾਂ ਬਾਈ,
ਬਾਈ ਦੇ ਕਬੂਤਰ ਨੇ ਇਹ ਸਾਰੇ, ਤੇ ਇਹਨਾਂ ਚੋਂ ਬਾਈ ਦਿਖਾ ਰਹੇ ਨੇ, ਸ਼ੌਂਕ ਕਰਵਾ ਰਹੇ ਨੇ। ਤੇ
ਇਹ ਆਏ ਆ ਬਾਈ, ਇਹ ਤਕਰੀਬਨ ਹੀ ਇਹਨਾਂ 'ਚ ਜਿਹੜੇ ਆ ਜਿਨ੍ਹਾਂ ਦੇ ਰੰਗ ਲੱਗਿਆ, ਇਹ ਤਕਰੀਬਨ ਹੀ ਜਿੱਤੇ ਆ ਸਾਰੇ ਇਹ।
ਹਾਂ, ਜਿੰਨਾਂ ਦੇ ਰੰਗ ਲੱਗਿਆ।
ਹਾਂ, ਇਹ ਸਾਰੇ ਆਹ ਕਬੂਤਰ ਵੀ ਜਿੱਤਿਆ ਲਾਲ ਕੰਡ ਵਾਲਾ, ਠੀਕ ਆ, ਨਾਲ ਇਹਦੇ ਬੈਠੀ ਇਹ ਕਬੂਤਰੀ ਵੀ ਜਿੱਤੀ ਹੈ।
ਹਾਂ। ਅੱਛਾ।
ਠੀਕ ਹੈ, ਵੱਡੇ ਕਬੂਤਰ ਤਾਂ ਇਹਦੇ 'ਚ ਤਿੰਨ ਹੀ ਹੈ ਬਾਈ। ਉਹ ਮੈਂ ਤੈਨੂੰ ਵੱਡੇ ਕਬੂਤਰ ਦਿਖਾ ਦਿੰਦਾ ਤੈਨੂੰ ਮੈਂ ਕਿਹੜੇ ਕਿਹੜੇ ਹੈ।
ਹਾਂ, ਇਹ ਵੱਡਾ ਕਬੂਤਰ ਬਾਈ?
ਹਾਂਜੀ, ਇਹ ਵੱਡਾ ਹੈ ਜੀ।
ਅੱਛਾ।
ਇਹ ਤੂੰ ਐ ਮੰਨ ਲਾ ਵੀ ਇਹ ਤਾਂ ਮੇਰੀ ਜਾਨ ਹੀ ਹੈ। ਹਾਂ, ਇਹ ਦਿੰਦਾ
ਬਾਈ ਦੇ ਮੂੰਹ ਤੋਂ ਹੀ ਪਤਾ ਲੱਗਦਾ ਵੀ
ਇਹ ਲੋਕਾਂ ਭਾਦੀ ਮੰਨ ਲਾ ਆਂਡੇ ਦਿੰਦੇ ਹੋਣਗੇ ਜਾਨਵਰ, ਪਰ ਮੇਰੇ ਭਾਦੀ ਇਹ ਸੋਨੇ ਦੇ ਆਂਡੇ ਦਿੰਦਾ।
ਹਾਂ, ਸੋਨੇ ਦੇ ਆਂਡੇ।
ਹਾਂ, ਇਹ ਦਿੰਦਾ।
ਨਹੀਂ ਸਹੀ।
ਹਾਂ, ਇਹ ਵੱਡਾ ਪੁੰਨੂ ਵਾਲਾ ਕਬੂਤਰ ਹੈ, ਵੱਡਾ, ਜ਼ਿਆਦੇ ਵੱਡਾ ਵੀ ਨਹੀਂ, ਇਹਦੀ ਸਿਹਤ ਹੀ ਐਡੀ ਚੰਗੀ ਹੈ, ਮੰਨ ਕੇ ਚੱਲ।
ਹਾਂ। ਤਕੜਾ ਮਤਲਬ ਤਕੜਾ।
ਹਾਂ ਵੀ ਇਹ ਹੈ ਤਾਂ ਪੱਠਾ ਹੀ ਹੈ ਪੰਜ ਕੁ ਸਾਲ ਦਾ।
ਹਾਂ।
ਇਹ ਜਿਹੜੇ ਮੇਰਾ ਉਸਤਾਦ ਜੀ ਦੇ ਨਾ ਹੀ ਬਰੀਡਿੰਗ ਹੀ ਕਰਦਾ ਬਸ।
ਬੇ ਮਤਲਬ ਬਰੀਡਿੰਗ ਤਾਂ ਨਹੀਂ ਲਾਇਆ ਇਹ? ਅੱਛਾ, ਬਰੀਡਿੰਗ ਹੀ ਕਰਦਾ ਇਕੱਲਾ।
ਹਾਂ, ਇਹ ਉਡਾਇਆ ਵੀ ਨਹੀਂ, ਇਹ ਬੱਚਾ ਹੁੰਦਾ ਹੀ ਇਹ ਬੰਦ ਰੱਖਿਆ ਹੋਇਆ ਤੇ ਇਹ ਸੌ ਸੁੱਖਾਂ ਦਾ ਇੱਕ ਹੀ ਹੈ ਬਸ ਇਹ।
ਅੱਛਾ। ਅੱਛਾ।
ਹਾਂ, ਤੇ ਇਹ ਤਾਂ ਐ ਮੰਨ ਲਾ ਵੀ ਬੱਚੇ ਇਹਦੇ ਕਢਾਈ ਦੇ ਹੈ।
ਤੇ ਬੱਚੇ ਦੇ ਕਿਵੇਂ ਰਿਜ਼ਲਟ ਕਿਵੇਂ ਦਿੰਦਾ?
ਬਹੁਤ ਚੰਗਾ, ਇਹ ਤਾਂ ਤੁਹਾਨੂੰ ਦੱਸਿਆ ਜਿਵੇਂ ਸੋਨੇ ਦੇ ਅੰਡੇ ਹੀ ਦਿੰਦਾ ਬਸ ਇਹ।
ਵਧੀਆ ਉਵੇਂ ਹੀ ਦਿੰਦਾ।
ਹਾਂ, ਹੁਣ ਇਹਦਾ ਵੀ ਮੈਂ ਡਾਇਰੈਕਟ ਛੱਡਣੋਂ ਹਟ ਗਿਆ।
ਸਹੀ ਹੈ। ਅੱਛਾ।
ਹਾਂ, ਹੁਣ ਗੁਰੀ ਕੋਲੇ ਭੇਜਿਆ, ਇਹਦੇ ਬੱਚੇ ਆ ਉਹ ਰੱਖ ਲਏ।
ਹਾਂ, ਨਹੀਂ ਸਹੀ ਹੈ।
ਇਹ ਪਹਿਲਾਂ ਕੱਢਦਾ ਜ਼ਿਆਦੇ ਕਾਲੇ, ਬਾਅਦ ਚ ਇਹ ਐਂ ਜੇ ਰਹਿ ਜਾਂਦੇ ਆ ਕਾਲੇ ਕੂਲੇ ਪੂੰਝੇ ਜੇ, ਕਾਲ ਛਿੱਟੇ ਜੇ ਐ ਰਹਿ ਜਾਂਦੇ ਆ।
ਹਾਂ। ਹੂੰ। ਹਾਂ, ਡੱਬ ਡੱਬੇ ਹੋਏ ਆ।
ਇਹਦਾ ਵੀ ਹੁਣ ਮੈਂ ਡਾਇਰੈਕਟ ਛੱਡ, ਹਾਂ ਇਹਦਾ ਮੈਂ ਛੱਡਦਾ ਨਹੀਂ ਹੁਣ ਡਾਇਰੈਕਟ ਬਾਈ।
ਸਹੀ ਹੈ।
ਹਾਂ,
ਆ ਕਿਹੜਾ ਕਬੂਤਰ ਹੈ?
ਇਹ ਕਬੂਤਰ ਮੇਰਾ ਜੀ ਜਿਹੜਾ ਤਿਉਣੇ ਜਿੱਤਿਆ ਸੀਗਾ, ਛਿਆਲੀ ਟੈਂਪਰੇਚਰ 'ਚ ਤਿਉਣੇ ਜਿੱਤਿਆ ਇਹ।
ਇਹ ਪਹਿਲਾ ਕਿ ਇੱਕੀ ਚ।
ਇੱਕੀ 'ਚ? ਹਾਂ, ਫਿਰ ਇਹ ਮੈਂ ਬਾਈ 'ਚ ਇਹਨੂੰ ਮੈਂ ਫੇਰ ਛੱਡਤਾ।
ਹੂੰ
ਇੱਕੀ 'ਚ ਇਹ ਪਹਿਲੀ ਬਾਈ ਜਿੱਤਿਆ ਤਿਉਣੇ, ਦੂਜੀ ਬਾਜੀ ਜਿੱਤਿਆ ਇਹ ਸਰਦਾਰਗੜ੍ਹ ਤੇ ਆ ਸ਼ੇਰਗੜ੍ਹ, ਤਾਂ ਮਹਿਤੇ ਤੋਂ ਉੱਤੇ ਉਤਲੇ ਪਾਏ ਪਿੰਡ।
ਹੂੰ ਹੂੰ ਸ਼ੇਰਗੜ੍ਹ।
ਫਿਰ ਇਹ ਮੈਂ ਛੱਡਤਾ, ਇਹ ਬੱਚੇ ਕਢਾਏ ਇਹਦੇ ਬੱਚੇ ਕਢਾ ਕੇ ਆਉਂਦੇ ਸਾਲ ਮੈਂ ਪੱਟ ਕੇ ਫਰਸਰ ਕਰਕੇ ਛੱਡਤਾ।
ਹੂੰ ਹੂੰ ਹੂੰ
ਇਹ ਗਹਿਰੀ ਭਾਗੀ ਇੱਥੇ ਆ, ਗਹਿਰੀ ਭਾਗੀ ਰਹਿ ਗਈ, ਆ ਰਹਿ ਗਈ ਨਾਲ।
ਗਹਿਰੀ ਅੱਛਾ, ਨੇੜੇ ਹੈ।
ਹਾਂ, ਉੱਥੇ ਪੰਜਾਂ ਦੀ ਇੱਕ ਪਾਸੇ, ਇਕੱਲੇ ਦੀ ਫੇਰ ਇੱਕ ਪਾਸੇ ਸੀ।
ਇਕੱਲੇ ਦੀ ਇੱਕ ਵਾਰ।
ਫੇਰ ਇਹ ਉੱਥੇ ਰਾਤ ਨੂੰ ਜਿੱਤ ਕੇ ਗਵਾਚ ਗਿਆ।
ਅੱਛਾ, ਲੱਭਿਆ ਕਿਵੇਂ?
ਹਾਂ, ਬਾਈ ਚ ਬਾਈ ਚ ਲੱਭਿਆ ਹੀ ਐ ਵੀ ਮੈਨੂੰ ਜਦੋਂ ਪਿਆਰ ਹੋਵੇ ਦਿਲੋਂ ਚੀਜ਼ ਨਾਲ ਉਹ ਮਿਲ ਹੀ ਜਾਂਦੀ ਹੈ।
ਲੱਭਿਆ ਕਿਵੇਂ? ਮਿਲ ਜਾਂਦੀ ਹੈ।
ਮੈਂ ਜਦੋਂ ਮੈਨੂੰ ਖੁੱਡਾ ਖੋਲਣਾ ਮੇਰੇ ਇਹ ਚੇਤੇ ਆਉਣਾ, ਜਦੋਂ ਖੁੱਡਾ ਖੋਲਣਾ ਇਹ ਆਉਣਾ, ਜਾਂ ਇਹਦਾ ਬਾਪ ਹੈ ਇੱਥੇ ਬੈਠਾ ਉਹ ਮੱਥੇ ਲੱਗ ਜਾਣਾ, ਉਹ ਇਹਦਾ ਬਾਪ ਆ, ਉਹ ਬੈਠਾ, ਉਹ ਬੈਠਾ, ਹਾਂ ਹਾਂ ਸਿਰੇ ਤੇ ਬੈਠਾ, ਉਹ ਇਹਦਾ ਬਾਪ ਹੈ।
ਉਹ ਸਿਰੇ ਤੇ। ਅੱਛਾ,
ਜਾਂ ਇਹਦੀਆਂ ਮੰਨ ਲਾ ਭੈਣਾਂ ਤੇ ਇਹਦੇ ਭਾਈ ਆ ਚਾਰ ਪੰਜ ਊਂ ਤਾਂ, ਪਰ ਇਹ ਬਾਹਲਾ ਚੇਤੇ ਆਉਂਦਾ।
ਹਾਂ, ਇਹ ਬਾਹਲਾ ਜਿੱਤੇ ਹੁੰਦਾ।
ਅਖੀਰ ਨੂੰ ਕੁਦਰਤ ਮਹਾਰਾਜ ਦੀ ਉਹਨਾਂ ਨੇ ਬੱਚੇ ਬੁੱਚੇ ਕਢਾਏ ਹੋਣਗੇ, ਉੱਡੇ ਨਹੀਂ ਤੇ ਨਾ ਇਹ ਉਡਾ ਕੇ ਦੇਖਿਆ ਇਹ ਕਿੱਥੇ ਉੱਡਦਾ ਹੈ ਹਰੇਕ ਦਾ।
ਹਾਂ ਹਾਂ, ਇਹ ਕਿੱਥੇ
ਅਖੀਰ ਨੂੰ ਫਿਰ ਇੱਕ ਦਿਨ ਮੁੰਡੇ ਮੈਨੂੰ ਰਾਤ ਨੂੰ ਕਹਿੰਦੇ ਬਾਈ ਤੇਰਾ ਕਬੂਤਰ ਸਾਡੇ ਕੋਲ ਹੈ, ਹਾਂ ਤੂੰ ਲੈ ਜਾ ਕੇ।
ਆਪ ਹੀ ਫੋਨ ਲਾ ਲਿਆ।
ਫਿਰ ਮੈਂ ਲਿਆਇਆ ਬਾਈ। ਹੁਣ ਇਹਦੀ ਵੀਡੀਓ ਫੇਸਬੁੱਕ ਤੇ ਪਾਈ ਪਈ ਹੈ, ਛੇ ਲੱਖ ਵਿਊ ਹੋਇਆ ਉਹਦੀ ਇਹਦੀ ਵੀਡੀਓ ਨੂੰ।
ਨਹੀਂ ਸਹੀ ਹੈ,
ਹਾਂ, ਇਹ ਤਿੰਨ ਸਾਲਾਂ ਬਾਅਦ ਮਿਲਿਆ ਮੈਨੂੰ ਇਹ ਕਬੂਤਰ।
ਕਿਆ ਬਾਤ ਹੈ,
ਉਹਨੇ ਬੱਚੇ ਕੱਢੀ ਜਾਂਦਾ। ਇਹ ਉਹ ਕਬੂਤਰੀ ਜਿਹੜੀ ਆਪਣੀ ਉਹ ਜਿੱਤੀ ਹੈ ਇੱਕ ਸੌ ਤੇਈਆਂ ਤੇ ਪਹਿਲਾ ਨੰਬਰ ਉਹਦੇ ਨਾਲ ਲੱਗਿਆ।
ਕਿਆ ਬਾਤ।
ਹਾਂ ਬਾਈ।
ਤੇ ਇੱਕ ਬਈ ਹੋਰ ਹੁੰਦਾ, ਜਿਵੇਂ ਕਹਿੰਦੇ ਹੁੰਦੇ ਵੀ ਅਹ ਕਬੂਤਰਬਾਜ਼ ਦਾ ਇੰਨਾ ਕੁ ਤਜਰਬਾ ਹੁੰਦਾ ਕਿ ਸੱਤ ਅੱਠ ਸਾਲ ਵੀਹ ਸਾਲਾਂ ਬਾਅਦ ਵੀ ਕਬੂਤਰ ਦੇਖ ਲਏ ਤਾਂ ਅਗਲਾ ਕੋਈ ਪਛਾਣ ਲੂ।
ਹਾਂ, ਇਹਦੇ ਰੰਗ ਲੱਗਿਆ ਸੀ ਸਿਰ ਤੇ ਸਾਰਾ, ਇਹਨੂੰ ਐ ਕਲਫ ਨਾਲ ਲਿਪਿਆ ਸੀ ਤੇ ਮੈਂ ਇਹਦੀ ਅੱਖ ਦੇਖ ਕੇ ਹੀ ਦੱਸਤਾ ਜੀ, ਮੈਂ ਕਿਹਾ ਮੇਰਾ ਹੈ।
ਹਾਂ ਹਾਂ
ਇਹਦੀ ਅੱਖ ਨਹੀਂ ਰਲਦੀ।
ਹਾਂ, ਨਹੀਂ ਬਾ- ਬਾਕੀ ਜੇ ਰੰਗ ਨਾ ਲੱਗੇ, ਕੁਝ ਵੀ ਲੱਗੇ, ਕਿਵੇਂ ਪਛਾਣ ਲੈਂਦਾ ਮੈਂ?
ਜਿਹੜਾ ਮਤਲਬ ਵਿੱਚ ਬਾਹਲਾ ਰਹਿੰਦਾ ਕਬੂਤਰਾਂ ਦੇ, ਜ਼ਿਆਦੇ ਦਿਮਾਗ ਲਾਉਂਦਾ, ਉਹ ਪਛਾਣ ਸਕਦਾ, ਹਰੇਕ ਨਹੀਂ ਐ ਤਾਂ।
ਹਾਂ,
ਹਰੇ ਮੈਂ ਤਾਂ ਪਛਾਣ ਲੈਣਾ ਹੁਣ ਜਦੋਂ ਮੈਂ ਆਪ ਸਾਂਭਣੇ ਆ, ਆਪ ਵਿੱਚ ਰਹਿਣਾ ਮੈਂ, ਮਤਲਬ ਜਿੰਨੀ ਬੱਚਿਆਂ ਨੂੰ ਚੋਗ ਚਾਗ ਦੇਣੀ ਆ, ਹੁਣ ਜੋੜੇ ਲਾਏ ਆਪ ਲਾਏ ਐ, ਮਤਲਬ ਮੈਂ ਜ਼ਿਆਦੇ ਕੰਮ ਆਪ ਕਰਕੇ ਖੁਸ਼ ਹਾਂ।
ਜਿਵੇਂ ਤੁਸੀਂ ਵੀ ਤਾਂ ਪਛਾਣ ਲੈਂਦੇ ਹੋਵੋਗੇ। ਹਾਂ ਹਾਂ,
ਤੇ ਜਦੋਂ ਬੰਦਾ ਆਪ ਵੱਧ ਰਹਿੰਦਾ ਉਹਦੀ ਫਿਰ ਫੋਟੋ ਬਣ ਜਾਂਦੀ ਹੈ ਕਬੂਤਰ ਦੇ ਦਿਮਾਗ 'ਚ।
ਆਮ ਬੰਦਾ ਤਾਂ ਇਹੀ ਕਹੂਗਾ ਵੀ ਕਬੂਤਰ ਆ ਫਲਾਣਾ ਕਬੂਤਰ ਤੇ ਉਹ ਫਲਾਣਾ, ਹਨਾ।
ਹਾਂ ਹਾਂ, ਇੱਕ ਨਸਲ ਹੈ, ਨਸਲ ਰਲਦੀ ਨਹੀਂ।
ਹਾਂ, ਨਸਲ ਨਹੀਂ ਰਲਦੀ,
ਹਾਂ, ਨਸਲ ਆਪਦੀ ਦਾ ਬੈਠਣੀ ਉੱਠਣੀ ਅੱਖ ਤੋਂ ਸਾਰਾ ਪਤਾ ਲੱਗ ਜਾਂਦਾ।
ਅਸਲੇ ਦਾ ਫਰਕ ਹੁੰਦਾ, ਕਹਿੰਦੇ ਹੁੰਦੇ ਹਨਾ, ਅਸਲੇ ਦਾ ਫਰਕ ਹੁੰਦਾ।
ਹਾਂਜੀ ਹਾਂਜੀ ਬਾਈ, ਹਾਂ ਚੀਜ਼ ਹੈ ਬਾਈ।
ਹਾਂ ਸਹੀ ਆ।
ਹਾਂ
ਤੇ ਹੋਰ ਦਿਖਾ ਦਿਓ ਬਈ ਫੜ ਕੇ ਕੋਈ। ਇਹ ਵੀ ਕਬੂਤਰ ਆ।
ਹਾਂ, ਇਹ ਕਬੂਤਰ ਇਹ ਕਬੂਤਰ ਬਾਈ ਆਪਣੇ ਲੋ ਬਾਈ ਲੋਪੋ ਵਾਲਿਆਂ ਕੋਲ ਹੀ ਜਿੱਤਿਆ।
ਇਹ ਬਾਈ ਕਿੱਥੇ ਜਿੱਤੇ ਵਾ? ਕਿ ਬਰੀਡਿੰਗ ਆ?
ਮੈਨੂੰ ਨਾ ਇਹ ਤਕਰੀਬਨ ਬਾਈ ਵੀ ਜਿੰਨੇ ਵੀ ਇੱਥੇ ਜਿੱਤੇ ਕਬੂਤਰ ਲੱਗਿਆ ਤੇ ਚਾਲੀ ਨਰ ਤੇ ਮਦੀਨਾ ਵੀਹ ਜੋੜੇ ਇੱਥੇ ਲੱਗਿਆ ਇਸ ਟਾਈਮ ਘਰੇ।
ਹੂੰ ਹੂੰ
ਇਹ ਇਹਨਾਂ ਦੇ ਵਿੱਚੋਂ ਤੀਹ ਜਾਨਵਰ ਤੀਹ ਜਿੱਤੇ ਹੋਏ ਐ।
ਅੱਛਾ।
ਤੇ ਮੈਂ ਜਿਹੜੇ ਸੱਤ ਅੱਠ ਆਪ ਛੱਡ ਕੇ ਗਿਆ ਬਾਜ਼ੀਆਂ ਸ਼ੁਰੂ ਚ, ਉਹਨਾਂ ਬਾਰੇ ਮੈਨੂੰ ਪਤਾ ਹੈ।
ਹੂੰ ਹੂੰ
ਬਾਅਦ ਚ ਮੇਰਾ ਕੋਈ ਰੌਲਾ ਹੋ ਗਿਆ, ਮੈਂ ਹੈ ਨਹੀਂ ਸੀ ਇੱਥੇ।
ਹਾਂ,
ਹਾਂ, ਤੇ ਉਹ ਰੌਲਾ ਕਰਕੇ ਫਿਰ ਇਹ ਮੁੰਡਿਆਂ ਕੋਲ ਜਿੱਤਿਆ, ਇਹ ਲੋਪੋ ਵਾਲੇ ਮੁੰਡਿਆਂ ਕੋਲ ਜਿੱਤਿਆ।
ਆ ਨੇੜੇ ਕਰਕੇ ਦਿਖਾ ਦੀ ਕਬੂਤਰ।
ਹਾਂ, ਇਹ ਕਬੂਤਰ ਘਰੇ ਇੰਨਾ ਉਡਾਵਾ ਸੀਗਾ ਵੀ ਇਹ ਮੈਨੂੰ ਦੱਸਦੇ ਆ ਮੁੰਡੇ ਸਾਰੇ ਵੀ ਇਹ ਮੀਣੀਆਂ ਦੋਧਰ ਤੇ ਨੇੜੇ ਤੇੜੇ ਦੇ ਤਿੰਨ ਚਾਰ ਪਿੰਡਾਂ ਦਾ ਚੱਕਰ ਬਣਦਾ ਸੀ ਆਏ ਇਹ ਲੰਬਾ।
ਹੂੰ ਲੰਬਾ ਬੰਦਾ ਜੀ।
ਹਾਂ, ਤੇ ਇਹ ਤਕਰੀਬਨ ਹੀ ਮਤਲਬ ਹੱਥ ਨੇ ਕਦੇ ਚਾਰ ਕਦੇ ਪੰਜ ਐਂ ਬਹਿੰਦਾ ਸੀ ਘਰੇ, ਤਿੰਨਾਂ ਚੌਹਾਂ ਪਿੰਡਾਂ ਤੇ ਉੱਡਦਾ ਸੀ।
ਹਾਂ, ਨਹੀਂ ਕਈ ਇਹ ਕਈ ਕਬੂਤਰ ਹੁੰਦੇ ਸੀ, ਲੰਬਾ ਉੱਡਦੇ ਹੁੰਦੇ ਪਰ ਉੱਡਦੇ ਨੀਵਾਂ ਹਨਾ, ਉੱਚਾ ਬਹੁਤ ਜਾਂਦਾ ਹੈ।
ਹਾਂ ਹਾਂ, ਨਹੀਂ ਇਹ ਤਾਂ ਉੱਚਾ ਬਹੁਤ ਉੱਚਾ ਵੀ ਵੱਧ ਉੱਡਦਾ ਸੀਗਾ, ਵੀ ਘੰਟਾ ਉਸ ਪਿੰਡ ਤੇ ਲਾਤਾ, ਦਸ ਮਿੰਟ ਪੰਦਰਾਂ ਇੱਧਰ ਉੱਡਿਆ ਆ, ਵੀ ਚਾਰ ਪਿੰਡਾਂ ਦਾ ਚੱਕਰ ਬਣਦਾ ਸੀ, ਉੱਡਦਾ ਬਹੁਤ ਸੀ।
ਹਾਂ ਹਾਂ। ਅੱਛਾ, ਮੈਂ ਪੈਰਾਂ ਪੈਰਾਂ ਦਾ ਸੁੱਚਾ ਪੂਰਾ ਹਨਾ,
ਹਾਂ, ਇਹ ਡੱਕੇ ਡੱਕੇ ਇਹਦੇ ਪੈਰਾਂ ਤੇ, ਮੈਂ ਕਹਿਣਾ ਇਹ ਤਾਂ ਲਾਟ ਹੀ ਹੈ ਬਸ।
ਫਿਰਦਾ ਹੀ ਹੈ।
ਹਾਂ, ਇਹ ਕਬੂਤਰ ਦੇਖਣੀ ਵੇਖਣੀ ਨੂੰ ਬਾਹਲਾ ਭੈੜਾ, ਖੱਟੀਆਂ ਅੱਖਾਂ ਇਹਦੀਆਂ, ਪੈਰਾਂ ਤੇ ਡੱਕੇ ਇਹਦੇ, ਤੇ ਅੱਖ ਉੱਖ ਦਾ ਬਾਹਲਾ ਜ਼ਿਆਦਾ ਕੌਲ ਹੈਗਾ।
ਹਾਂ ਹਾਂ, ਡੱਕੇ ਆ।
ਬੱਚੇ ਬਹੁਤ ਚੰਗੇ ਉੱਡੇ ਇਹਦੇ, ਆ ਹੁਣ ਉੱਡੀ ਜਾਂਦੇ ਇਹਦੇ ਬੱਚੇ।
ਸਹੀ ਹੈ। ਹਾਂ ਹਾਂ ਹਾਂ,
ਹਾਂ, ਪਤਾ ਲੱਗ ਜਾਂਦਾ ਬੱਚਿਆਂ ਦਾ ਚੱਕਰਾਂ ਤੋਂ ਹੀ।
ਸਹੀ ਹੈ।
ਹਾਂ
ਤੇ ਇਹ ਦੋਸਤੋ ਸਾਰੇ ਜਿਹੜੇ ਬੱਚੇ ਆ, ਦੂਜੇ ਛੋਟੇ ਆ ਵੱਡੇ ਆ ਕਬੂਤਰ, ਇਹ ਬਾਈ ਦੇ ਬੜੇ ਸਾਂਭ ਕੇ ਰੱਖੇ ਹੋਏ ਨੇ। ਤੇ ਵਿਨਰ ਕਬੂਤਰ ਵੀ ਆ ਜਿਹੜੇ ਤੇ ਜਿੱਤੇ ਹੋਏ ਆ ਬਾਜ਼ੀਆਂ, ਤੇ ਬਾਕੀ ਬਰੀਡਿੰਗ ਵਾਸਤੇ ਹੁਣ ਇਹ ਸਾਰੇ ਆਰਾਮ ਹੀ ਕਰ ਰਹੇ ਆ, ਮਤਲਬ ਇੱਕ ਹਿਸਾਬ ਦਾ ਬਰੀਡਿੰਗ ਵਾਸਤੇ ਹਨਾ।
ਹਾਂ, ਇਹ ਸਾਰੇ ਇੱਥੇ ਬੱਚੇ ਕੱਢਣ ਵਾਸਤੇ ਹੀ ਹੈ ਬਾਈ ਜੀ ਲਾਏ ਹੋਏ ਸਾਰੇ।
ਹਾਂ ਹਾਂ।
ਇਹ ਚ ਚੌਦਾਂ ਜੋੜੇ ਇਹ ਚ ਹੈ, ਛੇ ਉਧਰ ਹੈ, ਵੀਹ ਜੋੜੇ ਬਸ।
ਤੇ ਹੂੰ ਅੱਛਾ, ਤੇ ਬਾਹਰ ਜਿਹੜੇ ਆਪਣੇ ਬਾਹਰ ਬੈਠੇ ਕੋਲ ਉਧਰ?
ਹਾਂ, ਉਹ ਲਾਉਣੇ ਆ ਹਲੇ, ਉਹ ਲਾ ਦਿਆਂਗੇ ਮਤਲਬ ਉਹ।
ਹਾਂ, ਠੀਕ ਹੈ।
ਹਾਂ
ਤੇ ਚਲੋ ਆਪਾਂ ਹੁਣ ਬਾਹਰ ਦੇਖਦੇ ਹਾਂ ਬਾਈ ਦੇ ਜਿਹੜੇ ਬਾਹਰ ਰੱਖੇ ਹੋਏ ਨੇ ਤੇ ਬੱਚੇ ਵੀ ਆ, ਤੇ ਇਹ ਹੁਣ ਤੁਹਾਨੂੰ ਦਿਖਾਤੇ ਦੋਸਤੋ, ਤੇ ਆ ਜਾਓ ਬਾਹਰ ਦੇਖਦੇ ਹਾਂ।
ਹਾਂਜੀ ਬਾਈ, ਹਾਂਜੀ।
ਤੇ ਦੋਸਤੋ ਆਹ ਬਾਈ ਦੇ ਇੱਧਰ ਬਾਹਰ ਕਬੂਤਰ ਰੱਖੇ, ਤੇ ਇਹ ਬਾਈ ਕਿੱਥੋਂ ਆਏ ਆ?
ਇਹ ਨਾ ਕਬੂਤਰ ਆਪਣੇ ਪਥਰਾਲੇ ਗਏ ਹੋਏ ਸੀਗੇ, ਇਹ ਪਥਰਾਲੇ ਤੋਂ ਵਾਪਸ ਆਏ ਆ ਹੁਣ ਕਬੂਤਰ।
ਅੱਛਾ ਅੱਛਾ।
ਵਿੱਚ ਕੁਛ ਉੱਥੋਂ ਆ, ਉੱਥੋਂ ਆਏ ਹੋਏ ਆ ਮੰਨ ਲਾ, ਕੁਛ ਮੰਨ ਲਾ ਇੱਥੋਂ ਗਏ ਹੋਏ ਸੀਗੇ।
ਹੂੰ ਆ ਨੇੜੇ ਕਰਕੇ ਦਿਖਾ ਦੇ ਇੱਧਰਲੀ ਸਾਈਡ।
ਹਾਂ, ਇਹ ਸਾਰੇ ਪਰਸੋਂ ਹੀ ਮੰਗਾਏ ਆ ਮੈਂ ਇਹ।
ਅੱਛਾ,
ਹਾਂ, ਛੱਡ ਕੇ ਗਏ ਆ ਇਹ ਹੁਣ ਇਹਨਾਂ ਨੂੰ।
ਨਹੀਂ ਬੱਚੇ ਬੜੇ ਸੋਹਣੇ ਸਾਂਭੇ ਪਏ ਬਾਈ।
ਹਾਂ, ਇਹ ਪੱਠੇ ਪੱਠੀਆਂ ਬਾਈ ਵਿੱਚ, ਤੇ ਤਿੰਨ ਚਾਰ ਕੁ ਮਦੀਨਾ, ਬਾਕੀ ਨਾਰ ਇਹ ਸਾਰੇ।
ਹਾਂ। ਅੱਛਾ,
ਹਾਂਜੀ ਬਾਈ,
ਤੇ ਇਹਨਾਂ ਦੀ ਬਰੀਡ ਕਿਹੜੀ ਹੈ, ਕਿਹੜੇ ਵਾਲਿਆਂ ਚੋਂ ਲਏ ਆਹ?
ਬਰੀਡ ਮੈਂ ਦਿਖਾ ਦਿੰਦਾ ਤੈਨੂੰ ਬਾਈ।
ਧੰਨੇ ਵਾਲਿਆਂ ਚੋਂ ਬਾਈ ਹਨਾ?
ਹਾਂ, ਇਹ ਧੰਨੇ ਵਾਲਿਆਂ ਚੋਂ ਆ ਬਾਈ, ਮੈਂ ਦਿਖਾ ਦਿੰਦਾ ਤੈਨੂੰ।
ਲਾਲ ਚੀਨੀ ਆਹ ਦੇਖ ਸਕਦੇ ਹੋ ਦੋਸਤੋ।
ਇਹ ਬਾਈ ਇਹਦਾ ਭਾਈ ਮਸੀਤਾਂ ਜਿੱਤਿਆ ਸੀਗਾ।
ਅੱਛਾ,
ਹਾਂ, ਮਸੀਤਾਂ ਉਧਰ ਹਰਿਆਣੇ ਚ ਰਹਿ ਗਈਆਂ।
ਹਰਿਆਣੇ ਦੇ।
ਹਾਂ, ਸਰਸੇ ਤੋਂ।
ਮੈਂ ਹਰਿਆਣੇ ਦੇ ਵੀ ਮੁੰਡੇ ਹੈਗੇ ਆ ਉਧਰੋਂ ਹਨਾ।
ਹਾਂ ਹਾਂ ਹਾਂ, ਉਹ ਬਾਰਡਰ ਤੇ ਹੀ ਰਹਿ ਗਿਆ, ਪੰਜਾਬ ਹਰਿਆਣੇ ਦਾ ਪਿੰਡ ਹੈ।
ਹਾਂ, ਪਥਰਾਲਾ ਵੀ ਹਰਿਆਣੇ ਦੇ ਨੇੜੇ ਹੀ ਆ। ਹਾਂ, ਬਾਰਡਰ ਤੇ ਹੀ ਰਹਿ ਗਿਆ।
ਹਾਂ ਹਾਂ, ਇਹ ਇਹ ਰੋਕਿਆ ਹੋਇਆ।
ਹਾਂ, ਦੇਖਦਾ। ਹਾਂ, ਇਹ ਤਾਂ ਧੰਨੇ ਵਾਲਿਆਂ ਚੋਂ ਨਾ।
ਹਾਂ, ਧੰਨੇ ਵਾਲਿਆਂ ਚੋਂ ਇਹ ਰੋਕਿਆ ਹੋਇਆ ਬਾਈ, ਇਹ ਉੱਥੋਂ ਆਇਆ, ਪਥਰਾਲੇ ਤੋਂ ਆਇਆ ਇਹ।
ਹਾਂ। ਅੱਛਾ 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 ਅੱਛਾ
ਹਾਂ, ਬਾਕੀ ਆਹ ਕਬੂਤਰੀ ਛਾਪਿਆਂ ਵਾਲੀ ਜਿੱਤੀ ਹੈ ਐਤਕੀ।
ਅੱਛਾ
ਆ ਮੋਹਰਾ ਵੀ ਲੱਗੀ ਪਈ ਹੈ ਹਜੇ ਤੱਕ ਆ ਵੀ। ਹਾਂ, ਛਾਪਿਆਂ ਵਾਲੀ ਦੀ।
ਅੱਛਾ, ਛਾਪਿਆਂ ਵਾਲੀ ਦੀ।
ਹਾਂ, ਇਹ ਛਾਪਿਆਂ ਵਾਲੀ ਜਿੱਤੀ ਹੈ।
ਹੂੰ, ਕਬੂਤਰੀ ਚੰਗੀ ਆ ਬਾਈ ਹਨਾ, ਬਹੁਤ ਘੈਂਟ ਆ।
ਹਾਂ ਹਾਂ ਬਾਈ, ਹਾਂ, ਜਾਨਵਰ ਆਪਾਂ ਆਪਦਾ ਬਰੀਡ ਆਪਦੀ ਚ ਹੀ ਪਾ ਕੇ ਰੱਖਦਾ ਮੈਂ।
ਨਹੀਂ ਨਹੀਂ, ਸਹੀ ਆ, ਸਹੀ ਆ ਬਾਈ।
ਹਾਂ, ਮਿਕਸ ਨਹੀਂ ਕਰਦਾ ਵੀਰੇ ਮੈਂ।
ਹਾਂ,
ਹਾਂ, ਆ।
ਫਿਰ ਮਿਕਸ ਦਾ ਇਹ ਹੁੰਦਾ ਵੀ ਉਹਦੇ ਹੋ ਸਕਦਾ ਆਪਾਂ ਨੂੰ ਨਾ ਪਤਾ ਹੋਵੇ ਉਹਦੀ ਬਰੀਡ ਲਗਾ ਨਹੀਂ ਤੇ ਕਿੱਦਾਂ ਰਿਜ਼ਲਟ ਹੋਣਾ ਕਿੱਦਾਂ ਨਹੀਂ, ਹਨਾ?
ਹਾਂ, ਨਹੀਂ ਉਹਦਾ ਫਿਰ ਐਂ ਹੁੰਦਾ ਨਾ ਬਾਈ, ਉਹਦਾ ਫਿਰ ਐਂ ਹੁੰਦਾ ਕਈ ਵਾਰੀ ਮੈਚ ਮੂਚ ਫਸ ਜਾਂਦਾ ਜਦੋਂ ਬਾਜੀ ਬੂਜੀ ਨਹੀਂ ਕਰਨੀ ਜਾਂ ਅਗਲਾ ਨਹੀਂ ਕਰਦਾ ਹੁੰਦਾ, ਫਿਰ ਉੱਥੇ ਨਸਲ ਹੀ ਉੱਡਦੀ ਹੈ ਬਈ।
ਹਾਂ ਹਾਂ
ਫਿਰ ਆਪਦੀ ਨਸਲ ਦਾ ਪਤਾ ਹੁੰਦਾ ਵੀ ਇਹ ਇੰਨਾ ਉੱਡੂਗੀ।
ਬਿਲਕੁਲ, ਆਪਦੀ ਦਾ ਪਤਾ ਆਪਾਂ ਨੂੰ ਭਰੋਸਾ ਹੁੰਦਾ ਨਾ।
ਹਾਂ, ਉਹ ਚੀਜ਼ ਹੈ ਬਈ।
ਹਾਂ।
ਇਹ ਜੱਸੀ ਵਾਲਿਆਂ ਚੋਂ ਸਾਡੇ ਜੱਸੀ ਵਾਲੇ ਕਬੂਤਰ ਹੈ, ਮਤਲਬ ਆਪਣੇ ਮਸ਼ਹੂਰ ਹੋਏ ਵੇ ਕਬੂਤਰ ਹੈ ਜੱਸੀ ਵਾਲੇ।
ਅੱਛਾ।
ਇਹ ਕੁਛ ਬਰੀਡ ਮੇਰੇ ਕੋਲ ਹੈ, ਕੁਛ ਜ਼ਿਆਦੇ ਬਰੀਡ ਸੁੱਖੇ ਕੋਲ ਹੈ ਪਥਰਾਲੇ, ਉਹਦੇ ਕੋਲ ਵੀ ਹੈ ਇਹ।
ਹੂੰ, ਖੱਟੀਆਂ ਨਹੀਂ ਪੀਲੀਆਂ ਅੱਖਾਂ ਦੀ। ਹੂੰ ਹੂੰ।
ਇਹ ਜੱਸੀ ਵਾਲੇ ਕਬੂਤਰ ਵੱਜਦੇ ਆ ਇਹ ਆ ਮਤਲਬ।
ਜੱਸੀ ਕਿੱਥੋਂ ਵਾਲਾ ਬਈ?
ਜੱਸੀ ਨਾ, ਇਹ ਜੱਸੀ ਤੋਂ ਕਬੂਤਰ ਮੁੱਲ ਲਏ ਸੀ ਸੁੱਖੇ ਨੇ, ਪਥਰਾਲੇ ਵਾਲੇ ਨੇ।
ਅੱਛਾ ਅੱਛਾ।
ਉਹਨਾਂ ਚੋਂ ਕੁਛ ਕਬੂਤਰ ਮੇਰੇ ਕੋਲ ਵੀ ਹੈਗੇ ਆ।
ਹਾਂ ਹਾਂ।
ਮੇਰੇ ਕੋਲ ਇੱਥੇ ਜਿੱਤਿਆ ਹੋਇਆ ਕਬੂਤਰ ਹੈਗਾ ਇੱਕ, ਤੇ ਉਹ ਕਬੂਤਰ ਜੱਸੀ ਵਾਲਿਆਂ ਚੋਂ ਵੱਜਦੇ ਆ ਬਾਈ ਇਹ।
ਹੂੰ। ਅੱਛਾ ਅੱਛਾ ਅੱਛਾ।
ਹਾਂਜੀ ਬਾਈ।
ਤੇ ਇਹ ਇੱਥੇ ਬਾਈ ਨੇ ਸਾਰੇ ਬਾਈ ਦੇ ਕੋਲੇ ਆਏ ਹੋਏ ਕਬੂਤਰ ਨੇ, ਤੇ ਉਹ ਜਿਹੜੇ ਉੱਪਰ
ਉਹ ਬੱਚੇ ਬੈਠੇ ਆ ਬਾਈ ਤਾਂ।
ਇਹ ਸਾਰੇ ਬੱਚੇ ਆ।
ਹਾਂ, ਇਹ ਬੱਚੇ ਛੋਟੇ ਆ।
ਮਾੜਾ ਛਤਰੀਆਂ ਵੀ ਦਿਖਾ ਦੇ ਉੱਪਰ ਬਾਈ, ਹਾਂ ਮਾਰਦੀ ਤੇ ਪਹਿਲਾਂ ਆਹ ਦਿਖਾ ਦੇ ਇੱਧਰ।
ਹਾਂ, ਇਹ ਛੋਟੇ ਆ ਬੱਚੇ ਬਾਈ, ਮਤਲਬ ਲਾਏ ਬਾਈ। ਹਾਂ, ਇਹ ਚੱਕੇ ਆ ਤਾਂ ਕੱਲ ਪਰਸੋਂ ਹੀ ਚੱਕੇ ਆ।
ਤੇ ਹੂੰ, ਇਹ ਤਾਂ ਬੱਚੇ ਆ ਜੀ, ਇਹ ਤਾਂ ਛੋਟੇ ਬੱਚੇ ਆ ਇਧਰਲੇ ਪਾਸੇ ਆ।
ਹਾਂ, ਇਹ ਤਾਂ ਛੋਟੇ ਆ ਹਲੇ ਤੱਕ। ਹਾਂ, ਤੇ ਆ ਜਿਹੜੇ ਹੁਣ ਬੈਠੀ ਬੁੱਠੀ ਜਾਂਦੇ ਆ ਮਾੜੇ ਮੋਟੇ ਇਹਦੇ ਤੇ ਆ।
ਇਹ ਵੀ ਇਹ ਉੱਡਣੇ ਲਾਏ ਵੇ ਹੁਣ ਇਹ ਆ ਉੱਡਦੇ ਨਹੀਂ, ਉਹ ਤਾਂ ਬੈਠੇ ਜੇ ਆਹ ਆਹ ਤਾਂ ਉੱਡਦੇ ਹੋਣਗੇ ਵਧੀਆ, ਉਹ ਛੋਟੇ ਆ ਜੀ।
ਹਾਂ, ਬਸ ਇਹਨਾਂ ਨੂੰ ਇਹ ਤੇ ਬਾਤ ਹੈ ਬਾਈ ਇਹਨੂੰ। ਹਾਂ, ਇਹ ਮ- ਡਾਰੀਆਂ ਹੀ, ਇਹ ਡਾਰੀਆਂ ਮਾਰਦੇ ਆ। ਆਹ ਮਾੜੀ ਜਿਹੀ ਉੱਚੀ ਕਰ ਦਿਆਂਗੇ, ਇਦੂ ਬਾਅਦ ਐ ਉੱਚੀ ਹੋ ਜਾਂਦੀ ਇੱਥੋਂ, ਐ ਨਿਕਲ ਜਾਂਦੀ ਜਿੰਨੀ ਮਰਜ਼ੀ ਐ ਤਾਂ ਨੂੰ ਕੱਢੀ ਚੱਲ ਐ।
ਅੱਛਾ। ਹਾਂ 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 ਹਾਂ।
ਇਹ ਜਿਵੇਂ ਜਿਵੇਂ ਹੁਣ ਡਾਰੀਆਂ ਮਾਰਨ ਵਾਲੇ ਹੋਣਗੇ, ਉਵੇਂ ਉਵੇਂ ਇਹਨੂੰ ਉੱਚੀ ਕਰ ਦੂੰਗਾ।
ਹੂੰ।
ਇਹ ਤੋਂ ਉਹ ਤੇ ਜਾਈ ਜਾਣਗੇ, ਉਹ ਤੋਂ ਇਹ ਤੇ, ਫਿਰ ਬਸ ਉੜ ਉੜ ਕੇ ਬੈਠੀ ਜਾਂਦੇ ਆ।
ਹਾਂ ਹਾਂ ਹਾਂ, ਸਹੀ ਆ।
ਹਾਂ, ਇੱਕ ਦੂਜੇ ਤੇ ਬਾਈ। ਆਹ ਚੀਜ਼ ਹੈ ਬਾਈ।
ਤੇ ਉਹ ਦੂਜਾ ਇਹਨਾਂ ਨੂੰ ਬਾਜ ਬੂਜ ਤਾਂ ਨਹੀਂ ਇੱਥੇ ਪੈਂਦਾ ਕਿਤੇ ਆਲੇ ਦੁਆਲੇ?
ਨਹੀਂ ਹੈਗਾ ਮਾੜਾ ਮੋਟਾ ਪੈਂਦਾ ਲਗੜ ਲੁਗੜ, ਪਰ ਗੌਰ ਰੱਖ ਲਈਦੀ ਆ ਬਾਈ।
ਪੈਂਦੀ ਹੈ ਕਈ ਵਾਰ। ਹਾਂ।
ਲੈ ਲੂ ਵੀ ਜਾਂਦਾ, ਲਿਜਾਣ ਦਾ ਵੀ ਕੋਈ ਉਹਦਾ ਨਹੀਂ ਹੁੰਦਾ।
ਹਾਂ ਲਿਆ।
ਹਾਂ
ਅਸੀਂ ਗਏ ਸੀ ਉੱਥੇ ਪਿਰਤੇ ਦੇ ਬਾਜੀ ਤੇ ਮੈਨੂੰ ਸੱਦਿਆ ਉਹਨਾਂ ਨੇ, ਤੇ ਉੱਥੇ ਕੀ ਹੋਇਆ, ਉੱਥੇ ਘੱਟੋ ਘੱਟ ਮੈਂ ਕਹਿੰਦਾ ਦਸ ਕਬੂਤਰ ਪਾੜਤੇ ਉਹਨੇ।
ਹਾਂ ਹਾਂ ਹਾਂ, ਇਹ ਜਦੋਂ ਖੜਾ ਕਰ ਜੇ ਫਿਰ ਚੱਕ ਕੇ ਹੀ ਹਟਦਾ ਬਸ।
ਬਹੁਤ ਬਹੁਤ, ਹਾਂ ਉਹਨੇ ਬਹੁਤ ਪਾੜੇ।
ਹਾਂ, ਹਾਂਜੀ ਬਾਈ।
ਤੇ ਇਹ ਬਾਈ ਦੀ ਇੱਧਰ ਛਤਰੀਆਂ ਲੱਗੀਆਂ ਹੋਈਆਂ ਨੇ, ਤਾਂ ਬਾਈ ਦੇ ਦਿਖਾ ਦੇ, ਤੇ ਬੜੇ ਸੋਹਣੇ ਤਰੀਕੇ ਦੇ ਨਾਲ। ਇਹ ਆ ਕੱਪੜਾ ਆਹੀ ਹੈ ਬਾਈ ਜਿਹਦੇ ਗਿੱਜੇ ਆ?
ਹਾਂ, ਸੇਮ ਹੈ ਬਾਈ ਇਹ। ਕੁਛ ਤਾਂ ਲਾਤਾ ਵੀ ਜਾਲਾਂ ਜੂਲਾਂ ਚ ਲਾਇਆ ਪਿਆ ਆ, ਛਤਰੀਆਂ ਤੇ ਲਾਤਾ ਜਾਲਾਂ 'ਚ, ਕੁਛ ਅੰਦਰ ਪਿਆ ਥਾਣ।
ਹਾਂ ਹਾਂ ਹਾਂ
ਉਹ ਹੁਣ ਜਦੋਂ ਇਹ ਰੰਗ ਜਿਹਾ ਫਿੱਟ ਜੂਗਾ, ਫਿਰ ਜਦੋਂ ਦੁਬਾਰੇ ਕੱਢਾਂਗੇ ਮਾਰਚ ਅਪ੍ਰੈਲ ਚ, ਉਦੋਂ ਨਵਾਂ ਲਾ ਦਿਆਂਗੇ।
ਹਾਂ, ਸਹੀ ਹੈ, ਸਹੀ ਹੈ, ਠੀਕ ਹੈ।
ਹਾਂਜੀ ਬਾਈ।
ਤੇ ਇਹ ਬਾਈ ਦੇ ਹੁਣ ਆਪਾਂ ਸਾਰੇ ਕਬੂਤਰ ਦੇਖੇ, ਬਾਈ ਨੇ ਸ਼ੌਂਕ ਕਰਵਾਇਆ ਕਬੂਤਰਾਂ ਦਾ, ਤੇ ਤੁਸੀਂ ਜਿੰਨੇ ਵੀ ਦੇਖੇ ਆ ਅੰਦਰ ਬਰੀਡ ਆ। ਬਾਕੀ ਬਾਈ ਦੇ ਜਿਹੜੇ ਉਹ ਮੇ ਹੋਰ ਕਬੂਤਰ ਨੇ ਉਹ ਉਹਨਾਂ ਕੋਲ ਸ਼ਾਗਿਰਦਾਂ ਕੋਲੇ ਆ, ਹਨਾ?
ਹਾਂ, ਮੇਰੇ ਕੋਲੇ ਨਾ ਬਾਈ ਇੱਕ ਸੌ ਸੱਠ ਜੋੜਾ ਹੈਗਾ, ਤੇ ਮੈਂ ਪਾਸ ਹੈ ਜਿਹੜਾ, ਇੱਕ ਤਾਂ ਮੈਂ ਸੇਲ ਨਹੀਂ ਕਰਦਾ ਜਾਨਵਰ, ਤੇ ਨਾ ਮੈਂ ਕਿਸੇ ਨੂੰ ਊਂ ਦਿੰਨਾ, ਦਿੰਦਾ ਵੀ ਨਹੀਂ।
ਹਾਂ। ਹੂੰ ਹੂੰ ਹੂੰ
ਪਹਿਲਾਂ ਦੇ ਦਿੰਦਾ ਸੀ, ਹੁਣ ਜਮਾਂ ਹੀ ਬੰਦ ਕਰਿਆ।
ਹੂੰ
ਤੇ ਉਹ ਸਾਰੀ ਫਿਰ ਮੈਂ ਜਿਵੇਂ ਹੁਣ ਚੇਲੇ ਮੁੰਡੇ ਆਪਣੇ ਭਰਾ ਬਣੇ ਪਏ ਆ, ਫਿਰ ਦੇਣੇ ਪੈਂਦੇ ਆ।
ਹੂੰ ਹੂੰ। ਦੇਣੇ ਪੈਂਦੇ ਉਹ ਤਾਂ, ਇਹ ਫਿਰ ਮੂੰਹ ਤਾਂ ਫਿਰ ਰੱਖਣਾ ਹੀ ਪੈਂਦਾ ਬੰਦੇ ਦਾ, ਹਨਾ?
ਉਹ ਫਿਰ ਕਿਸੇ ਨੂੰ ਦਸ ਦੇ ਤੇ ਕਿਸੇ ਨੂੰ, ਹਾਂ, ਕਿਸੇ ਨੂੰ ਦਸ ਦੇ ਤੇ ਕਿਸੇ ਨੂੰ ਵੀਹ ਦੇ ਤੇ ਕਿਸੇ ਨੂੰ ਤੀਹ ਦੇ ਤੇ, ਇੱਕ ਸੌ ਸੱਠ ਦਾ ਸੱਠ ਹੀ ਸਾਰੇ ਹੀ ਵੰਡ ਤੇ।
ਹਾਂ। ਹੂੰ।
ਹੁਣ ਮੈਂ ਐਤਕੀ ਇੱਥੇ ਨਵੇਂ ਲਾਏ ਆ ਜਿੱਤੇ ਵੇ।
ਅੱਛਾ, ਇਹ ਹੁਣ ਆਪ ਕਢਾਉਂਦੇ ਨੇ।
ਹਾਂ, ਜਿਹੜੇ ਜਿੱਤੇ ਪਏ ਸੀ ਵੀਹ ਤੀਹ, ਉਹਨਾਂ ਤੋਂ ਸਭ ਤੋਂ ਇਕੱਠੇ ਕਰ ਲਏ ਇਹਨਾਂ ਕੋਲ ਜਿੱਤੇ।
ਹਾਂ।
ਹੁਣ ਕੁਛ ਕਬੂਤਰ ਜਿੱਤੇ ਪੰਦਰਾਂ ਦਸ ਪੰਦਰਾਂ kabootar love ਕੋਲ ਬੈਠੇ ਆ ਜਿਹੜੇ ਐਤਕੀ ਜਿੱਤੇ ਆ, ਗੁਰੀ ਕੋਲ ਬੈਠੇ ਉਨੱਤੀ, ਤੇ ਇੱਥੇ ਬਾਜਕਿਆਂ ਕੋਲੇ ਲੋਪੋ ਬੈਠੇ ਬਾਈ, ਲੂੰਗਰਕਿਆਂ ਕੋਲੇ, ਤੇਰੇ ਪ੍ਰਿੰਸਕਿਆਂ ਕੋਲੇ ਵੀ ਬੈਠੇ ਆ, ਕੁਛ ਉਹਨਾਂ ਕੋਲ ਵੀ ਬੈਠੇ ਜਿੱਤੇ, ਪਰ ਉਹ ਸਾਰਿਆਂ ਤੋਂ ਜਿਹੜੇ ਜਿਹੜੇ ਮੈਨੂੰ ਚੰਗੇ ਲੱਗੇ ਇੱਕ ਇੱਕ ਦੋ ਦੋ ਸਾਰਿਆਂ ਤੋਂ ਲਿਆਇਆ ਜਿੱਤੇ, ਉਹ ਲਾਤੇ ਤੇ ਪੰਜ ਸੱਤ ਵੱਡੇ ਲਾਤੇ।
ਹੂੰ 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 ਹਾਂ ਹਾਂ। ਅੱਛਾ, ਤੁਸੀਂ ਫਿਰ ਉਹ ਆ ਪਹਿਲਾਂ ਦੇ ਕੇ ਫਿਰ ਉਧਰੋਂ ਲੈ ਆਏ ਹੈ।
ਹਾਂ ਚਲੋ ਉਹਨਾਂ ਦੀ ਹਾਂ ਇਹ ਵੀ ਆਪਾਂ ਹੁਣ ਗਾਂਹ ਨੂੰ ਗੱਲ ਸੁਣ ਲਾ, ਇਹਨਾਂ ਚੋਂ ਜਿਹੜੇ ਕੋਈ ਚੰਗੇ ਲੱਗਣਗੇ ਇਹ ਲਾ ਲਾਂਗੇ, ਇਹਨਾਂ ਚੋਂ ਵੀ ਜੋੜੇ ਦੋ ਚਾਰ ਪੰਜ ਚਾਰ ਜਿਹੜੇ ਮੁੰਡਿਆਂ ਨੇ ਮੰਗੇ ਦੇ ਦਿਆਂਗੇ ਬਾਈ।
ਨਹੀਂ ਨਹੀਂ, ਵਧੀਆ ਮੋਹ ਪਿਆਰ ਆ ਬਣਿਆ ਹੁੰਦਾ ਬਿਲਕੁਲ। ਮਤਲਬ ਹਾਂ, ਮਤਲਬ ਇਹ ਕਹਿ ਦਈਏ ਵੀ ਜਿਹੜੇ ਇਹ ਆ ਇਹ ਉਹਨਾਂ ਦੇ ਆ, ਉਹ ਤੁਹਾਡੇ ਆ, ਹਨਾ।
ਹਾਂ ਜਦੋਂ ਬਾਈ ਆਪਣੇ ਨਾਲ ਹੀ ਜੁੜ ਗਏ ਬੰਦੇ ਯਾਰ, ਜਿਹੜਾ ਜੁੜੀ ਗਿਆ ਉਹ ਤੋਂ ਕੀ ਲੁਕੋ ਕੇ ਰੱਖਣਾ ਹੈ ਹਨਾ।
ਹਾਂ, ਮੋਹ ਪਿਆਰ ਆ। ਬਿਲਕੁਲ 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 ਬਿਲਕੁਲ।
ਤੇ ਮੈਥੋਂ ਹੁਣ ਮੰਗਦੀ ਹੈ ਦੁਨੀਆ, ਮੈਂ ਕਹਿ ਦੇਣਾ ਬਈ ਹੈ ਨਹੀਂ, ਉਹ ਆਪਣਾ ਕੰਮ ਹੀ ਨਹੀਂ ਲੋਕਾਂ ਵਾਲਾ।
ਹੂੰ। ਨਹੀਂ, ਮੰਗਣ ਨੂੰ ਤਾਂ ਬਾਈ ਹਰੇਕ ਹੀ ਮੰਗੀ ਜਾਂਦਾ, ਹਰ ਹਰ ਇੱਕ ਨੂੰ ਦਿੱਤੇ ਵੀ ਨਹੀਂ ਜਾਂਦੇ।
ਹਾਂ ਵੀ ਉਹ ਆਏ ਆ ਬਈ ਯਾਰ ਦੇਣ ਨੂੰ, ਹੁਣ ਮੈਂ ਇੱਥੇ ਹਾਂ ਹੁਣ ਮੇਰੇ ਕੋਲ ਇੱਥੇ ਆਊ ਜਾਂਦੇ ਆ, ਜਾਂ ਮੈਂ ਕਿਸ ਤੋਂ ਲਿਆ ਕੇ ਕਿਸੇ ਨੂੰ ਦੇ ਦਿਆਂ, ਐਵੇਂ ਅਗਲਾ ਸਾਲ ਸਾਂਭੇ ਉੱਡਣ ਨਾ, ਐਵੇਂ ਲੋਕ ਗਾਲਾਂ ਦੇਣ ਮਗਰੋਂ, ਉਹ ਗੱਲਾਂ ਦਾ ਕੋਈ ਤੰਤ।
ਹਾਂ ਹਾਂ ਹਾਂ
ਹੁਣ ਕਈ ਲੋਕ ਕੀ ਕਰਦੇ ਆ ਜੀ, ਇਹ ਸਾਡਾ ਇੱਕ ਥਾਂ ਬੰਦੇ ਦਾ ਬਾਜੀ ਜਿੱਤ ਕੇ ਜਦੋਂ ਨਾਂ ਬਣਿਆ ਹੁੰਦਾ, ਅਗਲਾ ਕਹਿੰਦਾ ਜੀ ਇਹ ਫਲਾਨੇ ਦਾ ਭਾਈ ਹੈ, ਇਹ ਉੱਥੋਂ ਵਾਲੇ ਦਾ ਪਿਓ ਹੈ, ਉੱਥੋਂ ਵਾਲੇ ਦਾ ਚਾਚਾ ਹੈ, ਮਾਮਾ ਹੈ, ਐ ਬਣਾ ਬਣਾ ਕੇ ਦੇਈ ਜਾਂਦੇ ਆ, ਤੇ ਉਹ ਅਗਲੇ ਕੋਲ ਉੱਠਦੇ ਨਹੀਂ, ਉਹ ਅਗਲਾ ਫਿਰ ਬਾਅਦ ਚ ਮਤਲਬ ਮੇਰੇ ਕੋਲ ਆਉਂਦੇ ਆ ਇਹ ਜੇ ਮਤਲਬ ਹਾਂ ਉਹ ਫਿਰ ਅਗਲੇ ਕੋਲ ਉੱਠਦੇ ਨਹੀਂ, ਜਾਂ ਅਗਲਾ ਫਿਰ ਅਗਲਾ ਬਈ ਬੁਰਾ ਮਨਾਉਂਦਾ, ਇਦੂ ਚੰਗਾ ਅਗਲੇ ਨੂੰ ਜਵਾਬ ਦੇ ਦਿਓ ਬਾਈ।
ਹਾਂ ਹਾਂ। ਬਿਲਕੁਲ ਬਿਲਕੁਲ। ਹਾਂ, ਵਿੱਚੋਂ ਨੇ ਗਾਂਹ ਦੇ ਜਾਂਦੇ ਆ। ਉਦਣੇ ਤਾਂ ਬਾਈ ਤਾਂ ਆਂਗੇ ਨਾ ਜਦੋਂ ਉਹਨਾਂ ਦੀ ਮਿਹਨਤ ਕਰਾਂਗੇ ਫੇਰ ਹੀ ਆ। ਬਿਲਕੁਲ ਬਿਲਕੁਲ।
ਹੁਣ ਅੱਜ ਅਗਲਾ ਆਪਾਂ ਤੋਂ ਲੈ ਕੇ ਜਾਊ, ਸਾਲ ਭਰ ਸਾਂਭੂ, ਬੱਚੇ ਕਢਾਊ, ਫਿਰ ਅਗਲਾ ਮਹਿੰਗੇ ਭਾਅ ਦੀ ਖੁਰਾਕ ਪਾਊ, ਪੈਸੇ ਲਾਊ, ਫਿਰ ਅਗਲਾ ਛੱਡੂ ਬਾਜੀ, ਅਗਲਾ ਹਰੂਗਾ, ਫਿਰ ਉਹ ਆਪਾਂ ਨੂੰ ਅਗਲਾ ਚੰਗਾ ਥੋੜ੍ਹੀ ਕਹੂਗਾ, ਮਾੜਾ ਕਹੂ।
ਹੂੰ ਹੂੰ। ਖੁਰਾਕ ਪਾਓ। ਹਾਂ, ਫਿਰ ਜੀ ਹਾਂ। ਬਿਲਕੁਲ ਬਿਲਕੁਲ।
ਇਦੂ ਚੰਗਾ ਮੈਂ ਕਹਿੰਦਾ ਵੀ ਹੈ ਨਹੀਂ, ਜਦੋਂ ਆਪਾਂ ਅਸਲ ਦੇਣਾ ਨਹੀਂ, ਨਕਲ ਆਪਾਂ ਦੇ ਨਹੀਂ ਸਕਦੇ ਕਿਸੇ ਨੂੰ, ਫਿਰ ਆਪਾਂ ਜਵਾਬ ਹੀ ਦੇ ਦਿੰਦੇ
ਜਣੇ ਖਣੇ ਨੂੰ ਦੇਣ ਨੂੰ ਹੈ ਨਹੀਂ, ਇਕੱਲੇ ਆਪਦੇ ਨੂੰ ਹੈਗਾ, ਤੇ ਦੂਜੇ ਨੰਬਰ ਤੇ ਸੇਲ ਵੀ ਹੈ ਨਹੀਂ।
ਹਾਂ।
ਕਦੇ ਕੱਲ ਨੂੰ ਕਹੋ ਵੀ ਪੈਸੇ ਚੱਕੋ ਜੀ, ਦੇ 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 ਕਬੂਤਰ।
ਹਾਂ ਨਹੀਂ ਸੇਲ ਆਪਾਂ ਸਹੁੰ ਪਾਈ ਬਈ, ਆਪਾਂ ਕਰਨੀ ਨਹੀਂ ਬਈ ਕਿਸੇ ਕੀਮਤ ਵੀ।
ਹਾਂ, ਨਹੀਂ ਨਹੀਂ, ਵਧੀਆ ਬਾਈ।
ਆਪਣੇ ਆਹ ਤਨ ਦੇ ਕੱਪੜੇ ਆ ਯਾਰ, ਇਹ ਵੀ ਵਿਕ ਜਾਣ ਕਿਸੇ ਟਾਈਮ, ਪਰ ਕਬੂਤਰ ਨਹੀਂ ਸੇਲ ਕਰਨਾ, ਇਹ ਆਪਣੀ ਕਸਮ ਪਾਈ ਪਈ ਹੈ ਬਈ।
ਹੂੰ ਹੂੰ। ਪਰ ਸੇਲ ਨਹੀਂ ਕਰਨੀ। ਚਲੋ ਵਧੀਆ, ਹਾਂ, ਮਨ ਵਧੀਆ।
ਹਾਂ ਹਾਂਜੀ ਬਾਈ,
ਤੇ ਸੋ ਦੋਸਤੋ, ਬਾਈ ਨਾਲ ਗੱਲਾਂ ਕੀਤੀਆਂ ਤੇ ਜਿਹੜੇ ਵੀ ਨਵੇਂ ਕਬੂਤਰ ਆਏ ਆ ਉਹਨਾਂ ਨੂੰ ਸਿੱਖਣ ਨੂੰ ਬਹੁਤ ਕੁਝ ਮਿਲੂਗਾ, ਤੇ ਜਿਨ੍ਹਾਂ ਨੇ ਹੋਰ ਸਿੱਖਣਾ ਉਹ ਇਹਨਾਂ ਕੋਲੇ ਆ ਸਕਦੇ ਆ, ਹਨਾ, ਉਹਨਾਂ ਦਾ welcome ਆ।
ਜੀ ਬਾਈ, ਜੀ ਬਾਈ।
ਤੇ ਹਾਂ, ਕੁਝ ਕਹਿਣਾ ਚਾਹੋਗੇ?
ਬਸ ਆਏ ਆ ਬਾਈ, ਹੋਰ ਤਾਂ ਕੋਈ ਨਹੀਂ ਕਹਿਣਾ ਵੀ ਚਲੋ ਸਿੱਖਣ ਸਿਖਾਉਣ ਦੀ ਮੈਂ ਗੱਲ ਇਹ ਕਹਿੰਦੀ ਵੀ ਆਪਾਂ ਐਡੀ ਆਪਾਂ ਨੂੰ ਹਜੇ ਤੱਕ ਕੋਈ ਖਾਸ ਨੌਲੇਜ ਵੀ ਹੈ ਨਹੀਂ, ਵੀ ਚਲੋ ਡੰਗ ਜਿਹਾ ਲਾ ਰਹੇ ਆ ਬਾਈ ਹਨਾ।
ਹਾਂ ਹਾਂ। ਨਹੀਂ ਨਹੀਂ, ਹਾਂ ਬਾਈ, ਹੋਰ ਗੱਲ ਇਹ ਹੈ ਕਿ ਡਾਊਨ ਟੂ ਅਰਥ ਬਹੁਤ ਆ, ਤੇ ਬਾਈ ਦਾ ਸੁਭਾਅ ਵੀ ਵਧੀਆ, ਤੇ ਦੂਜੇ ਨੰਬਰ ਤੇ ਇਹ ਹੈ ਕਿ ਜੇ ਸੁਭਾਅ ਤੇ ਬੰਦੇ ਵੀ ਇਨਸਾਨ ਵੀ ਬਹੁਤ ਵਧੀਆ ਨੇ।
ਹਾਂ ਦੁਨੀਆ ਤਾਂ ਹਾਂ ਜਿੱਤੀ ਨਹੀਂ ਜਾਂਦੀ। ਹਾਂ
ਤੇ ਦੂਜੇ ਦੂਜੇ ਨੰਬਰ ਤੇ ਇਹ ਆ ਕਿ ਇਹਨਾਂ ਨਾਲ ਮਿਲਣਾ, ਇਹਨਾਂ ਦੇ ਪਿੰਡ ਆ ਕੇ ਤੁਸੀਂ ਮਿਲ ਸਕਦੇ ਹੋ।
ਚਲੋ ਵਾਹਿਗੁਰੂ। ਤੇ
ਹੋਰ ਆਪਾਂ ਤੁਹਾਨੂੰ ਹੋਰ ਕਿਸੇ ਦਿਨ ਕ- ਕਬੂਤਰਬਾਜ਼ ਕਿਸੇ ਹੋਰ ਵੀਰ ਦੇ ਨਾਲ ਮਿਲਾਵਾਂਗੇ। ਤੇ ਬਾਈ ਦਾ ਨਾਮ ਬਹੁਤ ਹੈ, ਐਵੇਂ ਅੰਡਰ ਐਸਟੀਮੇਟ ਨਾ ਕਰ ਜਿਓ।
ਤੇ ਠੀਕ ਆ ਬਾਈ, ਧੰਨਵਾਦ ਤੁਹਾਡਾ, ਤੁਸੀਂ ਸਾਨੂੰ time ਦਿੱਤਾ ਹੈ।
ਨਹੀਂ, ਵਾਹਿਗੁਰੂ ਹੈ ਸਾਰਾ ਕੁਝ, ਆਪਾਂ ਕੌਣ ਹੈ। ਹਾਂਜੀ, thank you brother ਜੀ, ਆਇਆਂ ਨੂੰ ਜੀ, ਧੰਨਵਾਦ ਤੁਹਾਡਾ ਵੀਰੋ ਬਹੁਤ ਬਹੁਤ ਜਿਹੜਾ ਆਏ ਤੁਸੀਂ ਭਰਾ ਮੇਰਿਆ, ਤੇ ਗੱਲਾਂ ਬਾਤਾਂ ਹੋ ਗਈਆਂ, ਠੀਕ ਹੈ।
ਹੂੰ ਹਾਂ ਹਾਂ ਹੂੰ
ਤੇ ਜੀ ਆਇਆਂ ਨੂੰ ਤੁਹਾਡਾ ਬਹੁਤ ਬਹੁਤ ਬਾਈ, ਧੰਨਵਾਦ, thank you.
ਧੰਨਵਾਦ ਜੀ। ਸੋ ਦੋਸਤੋ, ਮਿਲਦੇ ਆ ਨਵੀਂ ਵੀਡੀਓ ਦੇ ਨਾਲ ਤੇ ਨਵੇਂ ਤਜਰਬੇ ਤੇ ਕਬੂਤਰਬਾਜ਼ ਦੇ ਨਾਲ। ਆਪਾਂ ਤੁਹਾਨੂੰ ਹਰ ਇੱਕ ਮੂਮੈਂਟ ਤੇ ਚੀਜ਼ਾਂ ਦਿਖਾਉਂਦੇ ਰਹਾਂਗੇ ਤੇ ਨਵੇਂ ਨਵੇਂ ਕਬੂਤਰਬਾਜ਼ਾਂ ਦੇ ਨਾਲ ਕਬੂਤਰਬਾਜ਼ਾਂ ਦੇ ਨਾਲ ਗੱਲਾਂ ਬਾਤਾਂ ਤੇ ਸ਼ੌਂਕ ਉਹਨਾਂ ਦਾ ਕਰਵਾਉਂਦੇ ਰਹਾਂਗੇ। ਸੋ ਤਦ ਤੱਕ ਲਈ ਸਤਿ ਸ਼੍ਰੀ ਅਕਾਲ ਤੇ ਆਪਣਾ ਚੈਨਲ ਨੂੰ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਤਾਂ ਜੋ ਸਾਡਾ ਹੌਸਲਾ ਬੁਲੰਦ ਹੋ ਸਕੇ, ਅਸੀਂ ਤੁਹਾਡੇ ਕੋਲੇ ਹੋਰ ਵੀ ਵੀਡੀਓ ਲਿਆ ਸਕੀਏ। ਤਾਂ ਸਤਿ ਸ਼੍ਰੀ ਅਕਾਲ ਦੋਸਤੋ।